ਅਮਰੂਦ ਜਮਾ ਕੱਚੇ ਕੱਚੇ ਰਹਿ ਗਏ, ਪੱਕੇ ਸਾਰੇ ਤੋੜ ਤੋੜ ਖਾ ਗਏ ਵੀ ਕਿਸੇ ਹੋਰ ਬੰਦੇ ਨੇ ਵੀ ਖਾਣੇ ਹੁੰਦੇ ਨੇ। ਇੱਕ ਬੀ ਕੱਢ ਕੇ ਖਾਣੇ ਪੈਣਗੇ, ਬੀਆਂ ਬਿਨਾਂ ਅਮਰੂਦ ਨਹੀਂ ਸਵਾਦ ਲੱਗਦਾ। ਬੰਤ ਪਤਾ ਨਹੀਂ ਕਿੱਧਰ ਨੂੰ ਲੰਘ ਗਏ, ਇੱਕ ਫੜੀ ਉਹ ਖਾ ਲੈਂਦਾ ਦੱਸ। ਨਾ ਸਮਝ ਲੱਗੀ।
ਕੀ ਕਰੀ ਜਾਂਦੇ ਹੋ ਭਾਈ?
ਖੂਹ ਪੱਟ ਰੱਖਿਆ ਵਿੱਚ ਉਤਰੂੰਗੀ ਪੌੜੀ ਲਾ ਕੇ।
ਹਾਂ ਨਾ ਪਹਿਲਾਂ ਬੋਲਣ ਦੀ ਨਹੀਂ ਛੂਰ ਹੈਗਾ ਮੇਰੇ ਸਾਲਿਆਂ ਨੂੰ ਸਾਰਿਆਂ ਨੂੰ।
ਹਾਂ ਕੀ ਬੋਲਿਆ?
ਹਾਂ।
ਕੀ ਬੋਲਿਆ?
ਮੈਂ ਕਿਸੇ ਝੂਰ ਨਹੀਂ ਹੈਗਾ ਤੁਹਾਨੂੰ ਸਾਰਿਆਂ ਨੂੰ, ਮੈਂ ਕਹਿਣਾ।
ਕਿੱਧਰ ਨਿਕਲਿਆ ਤੀ?
ਮੈਂ ਤਾਂ ਕੰਮ ਜਾ ਜਾ ਕੇ ਆਇਆ ਸੀ।
ਲੈ ਫੜ ਅਮਰੂਦ ਖਾ ਲੈ ਨਾ।
ਮਰੂ ਤਾਂ ਚੱਲੀ ਜਾਂਦੇ ਹੋ ਹੈ? ਹਾਂ।
ਐਂ ਖਾਦਾ।
ਅੱਛਾ।
ਛਿੱਲਿਆ ਨਹੀਂ ਹੈਗਾ।
ਕਿੱਧਰ ਭੱਗ ਹੋ ਜਵਾਕ ਜੇ?
ਤੈਂ ਕੀ ਧਾਰ ਕਢਾਉਣੀ ਆ?
ਮਾਂ ਜੀਜਾ ਜਾਨੀ ਲੱਗਦਾ ਤੇ ਬਿਨਾਂ ਲੜਦਾ ਰਹਿੰਦਾ ਕਿ ਮੇਰੇ ਨਾਲ।
ਮੇਰੀ ਗੱਲ ਸੁਣ ਲੈ।
ਹਾਂ।
ਕੋਟ ਕੂਟ ਪਾ ਲਿਆ ਕਰ, ਢਾਈ ਹੱਡੀਆਂ ਨੇ।
ਮੈਨੂੰ ਤਾਂ ਠੰਡ ਨਹੀਂ ਲੱਗਦੀ ਨਾ ਮੈਂ।
ਗੁਣੀਆਂ ਚਿਕਨ ਹੋ ਜੂ ਤੈਨੂੰ।
ਚਾਨੂ ਨਹੀਂ ਹੁੰਦਾ। ਉਹ ਤਾਂ ਤੁਹਾਡੇ ਚੁੱਪ ਨਹੀਂ ਨੇ।
ਹੂੰ। ਹੂੰ, ਕੀ ਜਾਂਦਾ ਸੁਪਨੇ ਨੂੰ।
ਹੂੰ ਹਾਂ।
ਕਿੱਥੇ ਗਿਆ ਤੀ?
ਬਾਹਰ ਜਾ ਕੇ ਬੈਠਾ ਧੁੱਪ ਜੀ ਸੇਕਦਾ ਤੀ।
ਲੈ ਨਾਲੇ ਕਹਿੰਦੇ ਮੈਨੂੰ ਠੰਡ ਨਹੀਂ ਲੱਗਦੀ, ਫਿਰ ਧੁੱਪ ਕੇ ਸੇਕਦਾ ਤੀ?
ਅੱਠ ਤਾਂ ਬੱਜੇ ਪਏ ਨੇ, ਮਾਂ ਧੁੱਪ ਜੀ ਲੱਕੜ ਇਹ ਤੋਂ ਸੇਕ ਲਈ ਮਾਂ ਮਾੜਾ ਮੋਟਾ
ਤੈਨੂੰ ਬਾਈ ਟਾਈਮ ਵੀ ਨਹੀਂ ਦੇਖਣਾ ਹੁੰਦਾ, 10:30 ਹੋ ਗਏ। ਅਸੀਂ ਤਾਂ ਰੋਟੀ ਵੀ ਖਾ ਲਈ, ਕੰਮ ਵੀ ਨਿਬੇੜ ਤੇ ਤੂੰ ਰੋਟੀ ਖਾਣੀ ਆ?
ਜਾ ਕੋਈ ਨਾ ਮੈਂ ਤਾਂ ਫੇਰ ਖਾਊਂ, ਦੁਪਹਿਰੇ ਖਾਊਂ ਮੈਂ ਤਾਂ।
ਹੂੰ ਖਾ ਲਈ, ਦੁਪਹਿਰੇ ਖਾ ਲਈ ਮੇਰੇ ਬਣੇ, ਤੂੰ ਮਰ ਭਾਵੇਂ ਭੁੱਖਾ।
ਹੂੰ ਪੱਕਾ ਪੱਕਾ ਕੋਈ ਨਹੀਂ।
ਹਾਂ।
ਝੋਲੇ ਚ ਬਸ ਫਲ ਫਰੂਟ ਵਾਧੂ ਨੇ, ਮੈਂ ਤਾਂ ਕਦੋਂ ਮਰਜ਼ੀ ਖਾਣਾ।
ਮੈਨੂੰ ਦੇ ਦੇ ਸਿਓ ਇੱਕ ਐ ਕਦੋਂ ਕਰਦਾ?
ਹੂੰ। ਨਾ ਨਾ ਨਾ।
ਫਿਰ ਤੂੰ ਅਮਰੂਦ ਕਿਉਂ ਖਾਣਾ ਜੋ ਤੇਰੇ ਕੋਲ ਸਿਓ ਹੈਗੇ ਨੇ, ਫਲ ਫਰੂਟ ਹੈਗੇ ਨੇ।
ਆਪ ਹੀ ਤਾਂ ਦੇਤਾ ਅਮਰੂਦ ਵੱਧ ਲੱਗਿਆ ਮੈਂ ਖਾ ਲੈਂਦੇ ਚੱਲ ਬਸ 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 ਵਾਧੂ ਬਸ।
ਲੈ ਫੜ
ਓਏ ਆ ਕੀ ਕਰੀ ਜਾਂਦੇ ਹੋ?
ਲੈ
ਕੀ ਕਰੀ ਜਾਂਦੇ ਆ ਗਿਆ ਮੇਰਾ ਸਾਲਾ ਜ਼ਿਆਦਾ ਹੀ ਕਰਿਆ ਸੀ ਉਹ। ਕਿਆ ਠੀਕ ਹੈ?
ਮੈਂ ਤਾਂ ਠੀਕ ਆ, ਤੂੰ ਕਿੱਧਰ ਨਿਕਲਿਆ ਨਾ ਤੜਕੀ ਝੋਲਾ ਜਾ ਕੇ?
ਨਾ ਟੈਂਕੀ ਲੈਣਾ, ਮੈਂ ਕਿੱਧਰ ਮਰਜ਼ੀ ਜਾਵਾਂ, ਸੌ ਕਬੀਲਦਾਰੀ ਆ ਮੈਨੂੰ ਮੇਰਾ ਸਾਲਿਆ।
ਹੂੰ
ਉਹ ਤੇਰੀ ਉਰੇ ਕੀ ਕਬੀਲਦਾਰੀ ਆ? ਆਪਦੇ ਪਿੰਡ ਜਾ ਕੇ ਕੁਛ ਮਰਜ਼ੀ ਕਰ, ਮੈਂ ਨਹੀਂ ਇਹ ਖਾਂਦਾ ਖੁੰਦਾ ਨਾਲੇ
ਬੰਦੇ ਕੁੱਟ ਕੇ ਆਉਣੇ ਨੇ, ਫੋਨ ਜਾਇਆ ਬਾਈ ਚੱਲੀ ਨਾਲ ਦੇ ਦਾਂਗੇ, ਦਿਹਾੜੀ ਦੇ ਦਾਂਗੇ ਤੈਨੂੰ।
ਮੈਂ ਤੈਨੂੰ ਐ ਕਹਿਣਾ ਬਾਈ ਬਣ ਕੇ ਤੂੰ ਝੋਲਾ ਚੱਕ ਆਪਦੇ ਪਿੰਡ ਪੇ ਬਾਗ ਜਾ ਨੂੰ ਭੇਜ ਦੇ ਨਾਲੇ।
ਮੈਂ ਤਾਂ ਜਾਂਦਾ ਨਹੀਂ ਪਿੰਡ ਮੈਂ ਤਾਂ ਉਰੀ ਰਹਿਣ ਲੱਗੂ ਮੈਂ ਤਾਂ ਭਾਈ ਉਰੀ ਰਹੂੰ ਹੂੰ।
ਤੇਰਾ ਕੀ ਹਟ ਜਾ ਭਾਈ ਇਹਦੇ ਨਾਲ ਮੈਂ ਹਿਸਾਬ ਕਿਤਾਬ ਕਰਦੀ ਆ, ਮੈਂ ਬੈਲੀ ਦੀ ਭੈਣ ਆਂਗੀ।
ਹਾਂ
ਹਾਂ, ਗੱਲ ਸੁਣ ਵੇ, ਮੇਰਾ ਭਾਈ ਇੱਥੇ ਰਹੂ ਜਿੰਨਾ ਚਿਰ ਮੈਂ ਜਿਉਣੀ ਆ, ਠੀਕ ਆ?
ਹੂੰ
ਤੈਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ, ਜੇ ਬਾਹਲਾ ਔਖਾ ਚੱਕ ਝੋਲੇ ਕੱਪੜੇ ਪਾ ਨਿਕਲ ਜਿੱਧਰ
ਮੇਰਾ ਤਾਂ ਘਰ ਆ, ਮੈਂ ਕਿਉਂ ਜਾ ਮੈਂ ਇਹਨੂੰ ਕੱਢ ਉਰੋਂ।
ਤੋੜ ਦੇ ਇਹਨਾਂ ਨੂੰ ਮੈਂ ਤਾਂ ਜਾਂਦਾ ਨਹੀਂ ਹਾਂ।
ਕਿਉਂ ਜਾਵੇ ਇਹ? ਤੂੰ ਸਾਲਾ ਲੱਗਦਾ ਘਰ ਦਾ ਇਹ ਬ- ਤੂੰ ਰਹੀ ਬਈ ਉਰੇ।
ਮੈਂ ਤਾਂ
ਫਿਰ ਇਹ ਲੱਗਦਾ ਸਾਲਾ ਘਰ ਦਾ।
ਇਹ ਕਿ- ਕਿਉਂ ਲੱਗਦਾ ਤੇਰਾ ਸਾਲਾ
ਮੈਂ ਮੇਰਾ ਸਾਰਾ ਸਾਰਾ ਘਰ ਤਾਂ ਤੁਹਾਨੂੰ ਮੈਂ ਜੋੜ ਕੇ ਦਿੱਤਾ।
ਹਾਂ। ਕੀ
ਹੈ ਮੇਰੇ
ਇਹਨੇ ਕੀ
ਤੇਰੇ ਘਰੇ
ਟੁਕੜੇ ਮੇਰੇ ਟੁਕੜੇ ਤੇ ਪਲਿਓ ਤੁਸੀਂ।
ਜੋੜਤਾ ਨਾਲੇ ਹੱਥ?
ਹਾਂ ਬਈ ਸਹੀ ਗੱਲ ਆ।
ਹਾਂ ਨਾਲੇ
ਉਹ ਕਰੋ ਕੱਲੀ ਕੱਲੀ ਚੀਜ਼ ਚੱਕ ਕੇ ਵੇਚਤੀ ਤਾਂ ਕੀ ਜੋੜਿਆ ਘਰੇ ਉਰੇ?
ਕੀ ਵੇਚਿਆ ਮੇਰਾ ਸਾਰਾ ਮੇਰੇ ਕੋਲ ਤਾਂ ਰੱਬ ਹਾਂ ਰੱਬ ਨੇ ਦਿੱਤਾ ਸਾਰਾ ਕੁਛ ਹੈ ਮੇਰੇ ਕੋਲ।
ਘਰੇ ਹੈ ਤੀ ਦੀ ਵੇਚਣ ਨੂੰ ਘਰੇ
ਫਿਰ ਫਿਰ ਆਪਦੇ ਘਰੇ ਵਗ ਜਾ ਸਾਰਾ ਕੁਝ ਇੱਧਰ ਲਵੇ।
ਕਿਉਂ ਜਾਈਏ
ਘਰੇ ਤਾਂ ਮੈਂ ਜਾਂਦਾ ਨਹੀਂ, ਘਰੇ ਤਾਂ ਲੜ ਕੇ ਆਇਆ ਹੋਇਆ
ਚੱਲ ਰੋਟੀ ਲਿਆ ਤੂੰ ਪਾ ਕੇ।
ਉਹ ਚੱਕ ਲਿਆ।
ਐਨੂੰ ਮੇਰੇ ਸਾਲੇ ਤੈਨੂੰ ਅਮਰੂਦ ਖਵਾਉਣੀ ਆ ਚੀਰ ਚੀਰ ਤੂੰ।
ਵੇ ਮੈਂ ਬਈ ਦੇਖੇ ਮੈਂ ਫਰਸ਼ ਧੋ ਕੇ ਹੁਣ ਬੈਠੀ ਆਏ ਨਹੀਂ ਹੈਗਾ ਵੀ ਰੋਟੀ ਪਾ ਕੇ।
ਨਾ ਮੇਰਾ ਸਾਲਾ ਤੇਰੇ ਕੀ ਲੜਦਾ ਕੁਛ। ਗਲ ਗੁੱਠਾ ਦੇ ਕੇ ਮਾਰ ਦੂੰ ਹਾਂ ਚੱਡਲਾ ਮੇਰਾ ਸਾਲਾ
ਫਿਰ ਰੋਟੀ ਤਾਂ ਤੂੰ ਹੀ ਬਣਾਏਂਗੀ, ਤੈਨੂੰ ਵਿਆਹ ਕੇ ਕਿਉਂ ਲਿਆਂਦਾ ਸੀ? ਰੋਟੀ ਦੇ ਮਾਰਨ ਲਿਆਈ ਸੀ।
ਮੇਰੇ ਬੂਟ ਉਹ ਗਿੱਲੇ ਹੋ ਜਾਣਗੇ ਬੂਟ ਨਾ ਮੈਂ ਜਰਾਬਾਂ ਭਰ ਰੱਖੀਆਂ ਨੇ।
ਆ ਚੱਪਣਾ ਪਾ ਜਾ।
ਜਾਂ ਕਾਲਾ ਰੋਟੀ ਮੇਰਾ ਸਾਲਾ ਮੂੰਹ ਤੇ ਨਾ ਬਰਕੀਆਂ ਪਾ ਦੇ ਤੇਰੇ ਸੀ
ਹਾਂ ਸ਼ਰਮ ਨਹੀਂ ਦੋ ਘੜੀ ਬਾਈ ਕੋਲੇ ਬਹਿ ਕੇ ਦੁੱਖ ਸੁੱਖ ਕਰ ਲੈਣ ਤੇ ਤੂੰ ਚੱਕ ਕੇ ਖਾ ਲੈ, ਰੋਟੀ ਬਣਾਈ ਪਈ ਆ।
ਕਿੰਨਾ ਚਿਰ ਤਾਂ ਹੋ ਗਿਆ ਨੂੰ ਐ ਅੰਦਰ ਦੁੱਖ ਸੁੱਖ ਹੀ ਨਹੀਂ ਹੋਇਆ ਜੇ।
ਲੈ ਭੈਣ ਭਾਈ ਤੇ ਰੋ-
ਸਾਡੇ ਨਹੀਂ ਹੁੰਦੇ।
ਹਾਂ
ਰੋਜ਼ ਹੀ ਦੁੱਖ ਸੁੱਖ ਕਰਨ ਭਾਵੇਂ ਤਾਂ ਨਹੀਂ ਮੁੱਕਦੇ।
ਹਾਂ
ਹਾਂ ਗੱਲਾਂ ਮਾਰਦਾ।
ਇਹਦਾ ਸਾਰੇ ਟੱਬਰ ਦੇ ਪੁੜੇ ਕਟਾਊ ਜਿੱਦੇ।
ਛੱਡਲਾ ਮੇਰਾ ਉਹ ਵਗ ਜਾ
ਚਾਹ ਵੀ ਬਣੀ ਪਈ ਆ ਉੱਥੇ ਲੱਸੀ
ਫੜਿਆ ਹੋਇਆ ਇਹ ਜੇ।
ਮੈਥੋਂ ਕਿਤੇ ਹੋਰ ਨਾ ਇੱਥੇ ਇਤਨੇ ਛੜੀ ਲੈ ਕੇ ਵਗ ਜੀ ਵਗ ਜਾ ਕਾਲਾ ਮੇਰਾ ਸਾਲਾ ਮਾਰੀ ਕਰਦ ਦੇਖ ਲੈ ਗਲ ਜਾ ਪੌੜੀਆਂ ਕੋਲ ਜਾਊ।
ਪਈ ਆਗੀ ਕਰ ਦਮਾ।
ਤੂੰ ਰਹਿ ਜਾਏਗਾ ਉਰੇ।
ਭਾਈਜਾਨ ਨੱਚਦਾ
ਜਾ ਦੇ ਇਹਨੂੰ ਟੱਕਰ ਦੇ ਟੱਕਰ ਨਾਲ ਉਰੋਂ
ਹੱਥ ਲਾ
ਮੈਂ ਤਾਂ ਜਾਂਦਾ ਨਹੀਂ ਉਹ ਤੇਰੇ ਕੀ ਲੜਦਾ ਕੁੱਟ ਮੇਰਾ ਸਾਲਾ
ਰੋਡਾ ਲਾ ਰੱਖਿਆ ਉਰੇ।
ਜੇ ਗੱਲ ਚ ਗੂਠਾ ਦੇ ਤੇ ਨਾ ਸਾਹ ਨੀ ਨਿਕਲਣਾ ਮੁੜ ਕੇ।
ਤੇਰੇ ਹਾਂ ਤੇ ਛੱਡੀ ਲੱਕੜ ਦੀ
ਨਾ ਤਾਂ ਇਹ ਕੋਈ ਕੰਮ ਕਰਾਉਂਦਾ।
ਤੈਂ ਕਿ ਲੈਣਾ ਨਾ ਕਰੇ ਕੰਮ।
ਫਿਰ
ਅੱਛਾ ਭੈਣ ਕਰੇ ਆ ਕੇ ਭਾਈ ਕੰਮ ਕਰੂਗਾ।
ਹਾਂ ਮੈਂ ਕੰਮ ਕਰ ਮੇਰਾ ਸਾਲਾ
ਉਹ ਭੈਣ ਕਰੇ ਭਾਈ ਰੋਈ ਰਹਿੰਦੇ ਵੀ ਨਹੀਂ ਦੇ ਭੈਣ ਘਰ ਤਾਂ ਕਹਿੰਦੇ ਨੇ ਪਾਣੀ ਵੀ ਨਹੀਂ ਪੀਂਦੇ ਹੁੰਦੇ ਇਹ ਮੇਰਾ ਹਾਲਾ ਰੋਟੀ ਵੀ ਰੇ ਖਾਂਦਾ
ਮੈਂ ਤਾਂ ਮੈਂ ਤਾਂ ਇੱਥੇ ਰਹੂੰ ਮੇਰਾ ਤਾਂ ਜੀ ਲੱਗ ਗਿਆ ਭਾਈ ਮੇਰਾ ਤਾਂ ਜੀ ਲੱਗ ਗਿਆ ਮੈਂ ਤਾਂ ਇੱਥੇ ਹੀ ਰਿਹਾ ਕਰ
ਮੈਂ ਤਾਂ ਭਾਈ ਖਵਾ ਵੀ ਕੱਢ ਕੇ ਖਵਾਉ।
ਤੂੰ ਜਾਂਦਾ ਨਹੀਂ ਹੁਣ?
ਮੈਂ ਤੂੰ ਕਹੇ ਇਹ ਕਹਿੰਦਾ ਭੈਣ ਦੇ ਘਰ ਦਾ ਪਾਣੀ ਵੀ ਨਹੀਂ ਪੀਂਦਾ ਕਿ ਮੈਂ ਤਾਂ ਖੋਆ ਵੀ ਕੱਢ ਕੇ ਖਾਊ।
ਮੈਂ ਤਾਂ ਜਾਂਦਾ ਨਹੀਂ। ਹਾਂ
ਕਰ ਲਈ ਕੀ ਕਰੇਗਾ
ਹਾਂ ਤਾਂ ਖੋਆ ਕੱਢਾਂਗੇ ਦੇਖਦਾ ਜਾਈ ਤੂੰ
ਉਹ ਰਹਿੰਦਾ ਕਿ ਖੋਈ ਰਹਿ ਗਿਆ ਹੋ ਹੀ ਰਹਿ ਗਿਆ ਹੋਰ ਤਾਂ ਕੋਈ ਛੱਡਿਆ ਨਹੀਂ ਨੇ ਕੰਧਾਂ ਖਾ ਗਿਆ ਔਰਤਾਂ ਇਹ
ਹਾਂ ਦੇਖੀ ਭਾਈਜਾਨ ਨੱਚਦਾ ਇਹਨੂੰ ਤੋੜ ਦੇ ਪਾਣੀ ਦੀ
ਰੋਟੀ ਖਾ ਲੈ ਪਾ ਜਾ
ਇਹਨੂੰ ਕੰਮ ਖੇਤ ਭੇਜਿਆ ਕਰ ਮੇਰੇ ਨਾਲ ਖਾਲ ਕੱਢਣ ਵਾਲਾ ਮੇਰੇ ਨਾਲ ਚੱਲੀ ਮੈਂ ਰੋਟੀ ਖਾਣਾ।
ਮੂੰਹ ਪੱਟ- ਮੂੰਹ ਪੱਟੂ ਮੈਥੋਂ ਮੈਂ ਤਾਂ ਜਾਂਦਾ ਨਹੀਂ ਖੇਤ ਨਾ ਮੈਂ ਤਾਂ ਮੇਰਾ ਸਾਲਾ ਉੱਥੇ ਦਿਹਾੜੀ ਤੇ ਨਹੀਂ ਗਿਆ ਕਦੇ।
ਓਏ ਨੌਕਰ ਰੱਖਿਆ ਹੂੰ
ਖੇਤ ਕੱਢੂ ਮੈਂ
ਸਿਆਣੀ ਨਾਲੇ ਹੋਰ।
ਐ ਐ ਖਿੱਚ ਕੇ ਰੱਖਿਆ ਕਰ ਬਈ ਇਹਨੂੰ ਇਹ ਚੰਬਲ ਜਾਂਦਾ।
ਕਹੇ ਦੇਖੀ ਜਾਈ ਇਹਨਾਂ ਇਹਨਾਂ ਨੂੰ ਮੈਂ ਬਣਾਉਂ ਬੰਦਾ ਤੂੰ ਦੇਖਦੀ ਜਾ ਦੋ ਦਿਨ ਖੜ ਤੂੰ ਹਾਂ
ਐ ਕਰੀ ਉਹ ਅੰਦਰ ਨਾ ਇਹਦੇ ਵਿਆਹ ਲਈ ਕਿਰਪਾਨ ਪਈ ਆ ਉਹ ਚੱਕ ਲਈ।
ਕਾਨੂੰ ਮੈਂ ਸਾਰਾ ਦਾ ਗੱਟਾ ਲਾ ਦੂੰ ਇੱਥੇ ਸਾਰੇ ਟੱਬਰ ਦਾ ਤੁਹਾਡਾ ਕਿਤੇ
ਉਹ ਗਾਟਾ ਤਾਂ ਨਹੀਂ ਲਾਉਣ ਨੂੰ ਕਹਾ ਮਰਨਾ ਮੈਂ ਰੰਡੀ ਹੋ ਜੂੰਗੀ।
ਨਾ ਪੰਜ ਤਾਂ ਕਾਨੂੰ ਖਿੱਚਿਆ ਚੜਾ ਚੜਾ ਕੇ ਬੋਲਣਾ ਪਊ ਪੈਣੇ ਤਾਂ
ਹਾਂ ਗਾਟਾ ਨਹੀਂ ਤੱਤਾ ਪਾਣੀ ਧਰਿਆ ਪਿਆ ਜਾਂ ਨਾਲ ਡੁੱਬਲਾ ਆ ਚੋਲਾ ਜੇ ਮੈਨੂੰ ਦੇ ਦੇ, ਮੈਂ ਸੇਵ ਕੱਟ ਕੇ ਖਾ ਲਾਂ
ਹਾਂ ਨਾ ਤੇ ਹੁਣ ਸੌ ਨੂੰ ਦੱਸ ਕੀ ਹੋਇਆ ਤੁਹਾਨੂੰ ਅਮਰੂਦ ਤਾਂ ਖਾਈ ਜਾਂਦੇ ਹੋ ਹਜੇ ਰੱਜੀ ਨੀ ਅਮਰੂਦ ਖਾ ਕੇ ਹੂੰ, ਸੌ ਖਾ ਲੂੰ ਰੋਟੀ ਮੈਂ ਆਪੀ ਖਾ ਲੂੰ।
ਨਾ ਰੋਟੀ ਖਾਏਗਾ ਰੋਟੀ ਚੰਗਾ ਉਹ ਆ ਗਿਆ ਹੁਣ ਇੱਕ ਵੀ ਰੋਟੀ ਨਹੀਂ ਛੱਡਣੀ ਹੈਗੀ ਆਪੇ ਖਾ ਲੇਗਾ ਤੂੰ ਇਹ ਜਿਹਾ ਖਾਏਗਾ ਰੋਟੀਆਂ। ਕਿੱਥੇ ਲਹੂ ਪੀਤਾ ਕੰਜਰਾਂ ਨੇ ਕੋਈ ਨਹੀਂ ਚੱਜਦਾ ਨਹੀਂ ਕੋਈ ਵੀ ਚੱਜਦਾ ਨਹੀਂ।
ਹੁਣ ਤਾਂ ਤੁਸੀਂ ਮੈਨੂੰ ਇਕੱਲੇ ਨੂੰ ਕੁੱਟ ਕੇ ਮੈਂ ਤੇ ਮਾਮੇ ਨੂੰ ਲੈ ਕੇ ਆਊ ਤੁਸੀਂ ਫੇਰ ਲਾ ਕੇ ਦਿਖਾਇਓ ਹੱਥ ਕੋਈ ਨਾ ਉਹਦਾ ਲੱਗ ਜੂ ਪਤਾ ਨਹੀਂ ਫਿਰ ਕੋਈ ਨਾ ਕੋਈ ਨਾ ਤਾਂ ਲੱਗ ਜੂ ਪਤਾ ਜਾਨਾ ਕੋਈ ਨਾ ਮੈਂ ਕੋਈ ਨਾ ਕੋਈ ਨਾ ਹੁਣ ਲੱਗ ਜੂ ਪਤਾ
ਉਹ ਕਿਹੜੇ ਮਾਮੇ ਨੂੰ ਲਿਆ ਉਹ ਕਿਹੜੇ ਨੂੰ ਲਿਆਉਣਾ ਤੂੰ ਇੱਥੇ ਹੀ ਬੈਠੇ ਆਂਗੇ ਅਸੀਂ। ਜਾ ਭੱਜ ਜਾ ਯਾਰ ਤੂੰ ਭੱਜ ਜਾ ਤੂੰ ਹੁਣੀ ਲਿਆ ਤੂੰ ਐ ਸੌ ਦਿੱਤੀ ਆ ਡੰਡੀ ਪੁੱਛੀ ਐ ਜੀ ਵਗ ਜਾ ਵਗ ਜਾ ਹੋਰ ਨਾ ਖਾਲੀ ਮੈਥੋਂ।
ਮਾਮਾ!
ਮੇਰਾ ਸਾਲਾ ਕਿਵੇਂ ਆਉਂਦਾ ਰੋਂਦਾ ਜਾ? ਕੀ ਹੋ ਗਿਆ?
ਮਾਮਾ ਉਹਨਾਂ ਨੇ ਜੋ ਮੁੰਡੇ ਨੇ ਕੁੱਟਾ ਚੱਲ ਮੇਰੇ ਨਾਲ।
ਇਹ ਤੋਂ ਕਰਾਇਆ ਮੇਰਾ ਸਾਲਾ ਇੰਜਨ।
ਉਹਨਾਂ ਨੇ ਵੀ ਕੁੱਟਤਾ ਮੈਨੂੰ।
ਤਾਂ ਮੱਖੀਆਂ ਨਹੀਂ ਕਿਤੋਂ ਚੱਕ ਨਾ ਚੱਲ ਕਰਾਂ ਫਿਰ।
ਆ ਚੱਲ ਉਹਨਾਂ ਦੇ ਲਫੇੜੇ ਲਾ ਕੇ ਆਉਣੇ ਹੈਗੇ ਹਾਂ।
ਮੇਰਾ ਸਾਰਾ ਜਣੇ ਖਣੇ ਤੋਂ ਕੁੱਟ ਖਾਏ ਹੋਣੇ ਹੋਗੇ ਖਾ ਪੀ ਲਿਆ ਕਰੋ ਹਜੇ ਪਇਓ ਖਾਣਾ ਕਰਦੇ
ਤੂੰ ਮੇਰਾ ਕਹਾਂ ਵੜਦਾ ਮਾਮਾ
ਇਹ ਸਾਡੇ ਨੇ ਦੁਖੀ ਕਰ ਮਾਰਿਆ ਨਾ। ਇਹ ਛੱਡ ਮੈਂ ਤਾਂ ਚਾਹੇ ਮਾਰ ਦੂੰ ਮੈਂ ਤਾਂ ਮਾਰ ਦੂੰ ਇਹ ਜਿਹਾ ਬੰਦਾ ਮੈਂ ਤਾਂ ਖੂਨੀ ਖਾ ਰਿਹਾ ਮੈਂ ਤਾਂ ਪਹਿਲੇ ਦਿਨ ਤੋਂ
ਲੱਤਾਂ ਕੁੱਟਣੀਆਂ ਨੇ ਲੱਤਾਂ ਜਮਾ ਤੋੜਨੀਆਂ ਨੇ ਹੁਣ ਬਸ ਤੂੰ ਹੀ ਗਾਲਾਂ ਹੀ ਕਰਦੇ ਸੀ ਕਹਿੰਦੇ ਇਹਨੂੰ ਕੁੱਟਾਂਗੇ ਮੈਂ ਕਿਹਾ ਮੈਂ ਆਪਦੇ ਮਾਮੇ ਨੂੰ ਲੈ ਕੇ ਆਉਣਾਗਾ ਹਾਂ
ਨਾ ਰੱਖ ਦੇਣੀ ਇਹਨਾਂ ਦੀ ਦੀ ਭੈਣ ਦੀ ਕੁਲਫੀ ਖਾ ਕੇ ਕੀ ਕਰਨਾ ਮੈਂ ਮੇਰੇ ਹੁੰਦੇ ਨਹੀਂ ਹੱਥ ਲਾ ਸਕਦਾ ਤੂੰ
ਆ ਕੋਈ ਚੱਕਰ ਨਹੀਂ ਬਾਬਾ ਤੇ ਬਸ ਲੱਤਾਂ ਤੋੜਦੀ ਜਾ ਕੇ ਟੈਸਟ ਪੈਣੀ ਚਾਹੀਦੀ ਆ ਆਪਣੀ।
ਮੇਰਾ ਸਾਲਾ ਕੁੱਤੇ ਚ ਮਾਰ ਟੈਸਟ ਤੇਰੇ ਮੈਂ ਪਵਾਉਂ
ਕੜਾ ਮੇਰੇ ਲਵੇ ਆ।
ਕਿਉਂ ਜਵਾਕ ਜਿਹਾ ਬਣਦਾ ਸੀ ਨਾ ਬੈਲੀ ਵੱਡਾ। ਜਾਂਦਾ ਸੀ ਨਾ ਰੂੜੀਆਂ ਉੱਤੋਂ ਦੀ ਰੁੜਦਾ ਬੈਲੀ ਆ ਕੋਈ ਨਹੀਂ ਦੇਖ ਲਾਂਗੇ ਜੇ
ਮਾਮਾ ਮਾਮਾ ਵੀ ਉਹਦਾ ਬੇਲੀ ਸੀ ਬਾਈ। ਹਾਂ ਬਾਹਲਾ ਬਣਦਾ ਸੀ ਉਹ ਜੇਲਾਂ ਵੀ ਕੱਟ ਕੇ ਆਇਆ ਸੀ ਉਹ।
ਕੋਈ ਨਹੀਂ ਆਪਾਂ ਨੇ ਘੱਟ ਕੱਟੀਆਂ ਨੇ ਜੇਲਾਂ ਜਿੱਥੇ ਭਾਂਜਾ ਕੁੱਟਦਾ ਉੱਥੇ ਵਿੱਚ ਹੀ ਮਾਮੇ ਨੂੰ ਰਗੜ ਦਾਂਗੇ।
ਅੱਛਾ।
ਆ ਤਾਂ ਜਾਣਦੇ ਕਿਰਾ
ਲੈ ਚੱਲ ਮੇਰਾ ਸਾਲਾ ਮੈਨੂੰ ਦੱਸ ਕੇ ਜਾ ਹਾਂ ਅੱਛਾ ਓਏ ਆਈ ਦੜਕਾ ਕੁੱਤੇ ਦੀ ਨਹਿਰ ਤੇ ਮੈਂ।
ਆਹ ਨੇ ਗੇ ਮਾਮਾ ਆਹ ਦੇਖ ਲਓ। ਆਹ ਨੇ ਗੇ ਆਹ ਹੁਣ ਤਾਂ ਬੈਲੀ ਆ ਹਾਂ ਓਏ ਕੁੱਟਦੇ ਹੁਣ ਬੋਲੋ।
ਹਾਂ ਓਏ
ਹੁਣ
ਹਾਂ ਕੀ
ਪੜਦੇ
ਬੋਲੋ
ਦੁੱਖ ਹੈਗਾ?
ਦੱਸਾਂ।
ਦੁੱਖੀ ਦੁੱਖਾਗਾ
ਕੀ ਦੁੱਖ ਆ?
ਮੇਰੇ ਸਾਲੇ ਤੁਸੀਂ ਜਵਾਕ ਨੂੰ ਘੂਰ ਦਿਓਗੇ।
ਬੰਤ ਮੇਰੇ ਨਾਲ ਲਓ ਪੰਗਾ।
ਉਹ ਜਦੋਂ ਪੰਗੇ ਲੈਂਦਾਗਾ ਫਿਰ ਛਿੱਤਰ ਖਾਣ ਵਾਲੀਆਂ ਤਾਂ ਗੱਲਾਂ ਕਰਦਾ
ਆਏ
ਮੈਂ ਕੁਛ ਨਹੀਂ
ਯਾਰ।
ਮੇਰੇ ਹੁ- ਹੁਣ ਨਹੀਂ ਲਾ ਸਕਦਾ ਤੂੰ
ਗਿਆ ਮਾਮਾ ਵੀ ਬੜਾ ਗੱਲਾਂ ਮਾਰਦੇ
ਕਿਉਂ ਨਹੀਂ
ਹੱਥ ਮੇਰੇ ਹੁੰਦੇ
ਨੇਗੇ
ਕਰਦਾ ਹੁਣ ਮੇਰਾ ਦਿਮਾਗ ਹਿੱਲਿਆਗਾ ਵੀ ਮੈਂ ਉਹੀ ਕੁੱਟ ਕੇ ਆਊਂਗਾ ਤੈਨੂੰ।
ਨਾ ਮੇਰੇ ਸਾਲੇ ਜਣੇ ਖਣੇ ਦੇ ਆ ਜਾਨੋ ਤੁਸੀਂ ਹੈਂ ਤੜਕੇ
ਕਿਹਦੇ ਆ ਗਏ? ਬਾਲਾ ਇਹ ਨਾ ਬੋਲ।
ਕੌਣ ਨੇ ਮੇਰਾ ਸਾਲਿਆ ਮੇਰੇ ਉਹਨਾਂ ਮਾਰ ਦੇਣ ਕਿਤੇ ਹੈਂ?
ਪਤਾ ਹੀ ਕੌਣ ਨੇ ਮਾਮਾ
ਵਿੱਚ ਹੀ ਰਗੜ ਦਾਂਗੇ ਦੇਖ ਲਾ।
ਗੱਲ ਇੱਕ ਚੱਲਾਂ ਮੇਰੀ ਛੱਡਾ ਹੋ ਕੇ
ਵਿੱਚੇ ਰਗੜ ਦਾਂਗੇ ਅਸੀਂ ਹਾਂ ਲੱਤਾਂ ਲੰਗੜਾ ਜਿਹਾ ਕੌਣ ਆ ਇਹ?
ਆ ਬਾਹਾਂ ਜਿਹੀਆਂ ਕੀ ਚੜਾਉਣਾ ਤੂੰ ਬਾਹਾਂ ਜਿਹੀਆਂ ਕੀ ਚੜਾਉਣਾ ਤੂੰ
ਆ ਲੰਗੜਾ ਜਿਹਾ ਕੌਣ ਆ ਇਹ?
ਓਏ ਤੇਰੀ ਭੈਣ ਨੂੰ ਪਾ ਕੇ
ਲੰਗੜਾ ਜਿਹਾ ਕੌਣ ਆ ਇਹ?
ਲੰਗੜਾ
ਮਾਤਾ ਭੈਣ ਦੇ ਖਾਸੀ ਤੇਰੇ
ਕਰਦਾ ਇਹ ਗੱਲਾਂ ਜਿਹੀਆਂ ਨਹੀਂ ਕਰਦਾ ਇਹ।
ਆਇਆ ਵੱਡੇ ਬੈਲੀ ਕਹਾਉਂਦੇ ਸੀ ਵੱਡੇ ਜੇਲਾਂ ਕੱਟਣ ਵਾਲੇ।
ਤੇ ਬੇਲੀ।
ਮੇਰਾ ਚਾਲਾ ਮੇਰੇ ਪਾਸੇ ਭੈਣ ਦੀ ਖਿੱਚੀ ਖਾਵੇ ਤੇ ਮੇਰਾ ਚਾਲਾ ਬਾਹਰ ਦੁਖੀ ਜਾਂਦੀ ਆ ਓਏ।
ਮੈਂ ਤਾਂ ਮੈਂ ਤਾਂ ਤਾਂ ਲੈ ਕੇ ਗਿਆ ਸੀ ਵੀ ਤੁਸੀਂ ਕੁੱਟ ਪਾਓਗੇ
ਭੈਣ ਦੇ ਖਤਮ ਦੇ ਨਾ ਦੱਸ ਲਈ ਨੂੰ ਕੀ ਹੋਇਆ ਤੇ ਉਹ ਪਤਾ ਕਹੇ ਜੇ ਤੀ ਛਾਨਾ ਵਰਗੇ ਪਏ ਤੇ ਉਹ।
ਪਹਿਲਾਂ ਕੁੱਟ ਗਏ ਹਾਂ ਤੁਸੀਂ ਕੁੱਟ ਪਾਉਂਦੇ
ਹੈਂ ਉਹ ਤਾਂ ਪਾ ਕੇ ਰੱਖਤਾ ਭੈਣ ਦੇ ਜਾ
ਐਂ ਲੱਗਦਾ ਵੀ ਬੂਟ ਨਵੇਂ ਲਿਆਉਣੇ ਪੈਣਗੇ।
ਆਏ ਨੋ ਮਾਰੇ ਮੇਰੇ ਚਾਚੇ ਨੇ ਉਹਨੇ ਪਾ ਕੇ
ਵੇ ਕਿਹੜਾ ਹੈ?
ਮੇਰੇ ਚਾਚੇ ਨੇ ਮਰਵਾ ਕੇ ਰੱਖਤਾ ਅੱਗੇ ਤੋਂ ਤਾਂ ਨਹੀਂ ਜਾਂਦਾ ਮੈਂ ਤਾਂ ਤੁਹਾਡੇ ਮੈਂ ਤਾਂ ਪਿੰਡ ਹੀ ਜਾਊਂ ਬਾਈ ਤੁਸੀਂ ਤਾਂ ਬਾ-
ਤੂੰ ਤੂੰ ਤਾਂ ਕਹਿੰਦਾ ਕਹਿੰਦਾ ਮਾਮਾ ਜੇਲ੍ਹ ਕੱਟ ਗਿਆ ਕਾਹਦੀ ਜੇਲ੍ਹ ਕਰਾ ਤੂੰ ਕੁੱਟ
ਉਹ ਜੇਲਾਂ ਕਰਾਏ ਥੋੜੀ ਕੱਟੇ ਨੂੰ ਤਾਂ ਬੰਦਾ ਮਾਰਿਆ ਸੀ ਮੇਰੇ ਧਰ ਤੂੰ ਕਰਵਾਤਾ ਮੈਨੂੰ
ਕੀ ਹੋ ਗਿਆ ਵੇ? ਉਰੇ ਆ ਵੇ ਜੱਤਲ ਜਿਹਾ ਉਰੇ ਬੈਠ। ਕੀ ਹੋ ਗਿਆ?
ਮੇਰੇ ਚਾਚੇ ਨੇ ਕਰਵਾ ਕੇ ਰੱਖਤਾ ਹਾਏ ਮੇਰੇ ਤੈਨੂੰ ਕੀ ਲੋੜ ਕਿੱਥੇ ਜਾਣ ਦੀ ਮੇਰਾ ਛਾਲਿਆ ਤੈਨੂੰ ਹੈਂ
ਲਫੇੜੇ ਲਾਏ ਮੁੰਡਿਆਂ ਨੇ। ਮਾਰਾ ਮਾਮਾ ਦੀ ਯਾਰ ਮਾਰਾ
ਕੀ ਹੋ ਗਿਆ? ਉਰੇ ਆ ਵੀਰ।
ਉਹ ਟਪਾਇਆ ਇਹਨਾਂ ਨੇ ਮੇਰਾ ਛਾਲਾ ਪਵਾਇਆ ਮੇਰੇ
ਅਲਾ ਉੱਥੇ ਵਾਲੀਆਂ ਲਾਈਆਂ
ਕਿਹਦੇ?
ਆ ਨੌ ਮਾਰੇ ਮੇਰੇ ਤਾਂ ਐਡੀ ਜ਼ੋਰ ਦੇ ਨੇ ਛੱਡਲ ਨੇ ਇਹਨੇ ਪਵਾ ਕੇ ਰੱਖਤੀ ਕੁੱਤ ਤੜਕੀ ਤੜਕੀ
ਕਿਹਦੇ ਕੁੱਟ ਪੈ ਗਈ? ਨਾ ਤੂੰ ਮਕਲਾਵਾ ਲੈਣ ਗਿਆ ਤੇ ਇਹਦੇ ਨਾਲ। ਬਾਹਲਾ ਕੁੱਟਿਆ ਨਾ ਤੂੰ ਤੂੰ ਮਾਮੇ ਨੂੰ ਕਾਹਤੋਂ ਲੈ ਕੇ ਗਿਆ ਸੀ?
ਮੇਰੇ ਚਾਚੇ ਨੌ ਮਾਰੇ ਮੇਰੇ ਚਾਚੇ ਨੇ ਨੌ ਮਾਰੇ ਓਏ
ਆਪ ਤਾਂ ਤੂੰ ਕੁੱਟ ਆਪ ਤਾਂ ਤੂੰ ਕੁੱਟ ਖਾਨਾ ਖਾਨਾ ਗਾ।
ਹੋਰ ਲਾ ਦੇ ਹੋਰ ਲਾ ਹੋਰ।
ਪੈੜੀ ਛਕ ਲਾ ਲਿਆ। ਨਾ ਸੰਨਿਆ ਇੱਕ ਤਾਂ ਸੰਨਿਆ ਨੀ ਚੱਜ ਦੀ ਉੱਤੋਂ ਵਾਲ ਇਹ ਜੇ ਕਰਾਇਆ ਆ। ਉਹ ਲਿਆ ਵੇ ਬਾਈ ਚੱਕ ਕੇ ਕੈਂਚੀ ਜਿਹਦੇ ਮੁੰਨੀਏ ਬਾਲ।
ਮੇਰਾ ਚ
ਪੀਣਾ ਚੱਕ ਲੈ ਪੀਣਾ ਹੈ?
ਮੈਂ ਕੱਟਣਾ ਬਾਈ ਹੈਂ
ਨਾ ਪੀਣਾ
ਨਾ ਫਿਰ ਫਿਰ ਬਾਹਰ ਕੀ ਸੀ ਬਾਹਰ ਕੀ ਸੀ ਤੇਰਾ ਬਾਹਰੇ ਕੀ ਆ ਤੇਰਾ ਹੈ?
ਲਾ ਦੇ ਲਾ ਦੇ ਦੇ ਹੋਰ ਲਾ ਦੇ ਦੋ ਮੇਰੇ ਬੰਦੇ ਦੀਆਂ ਲਾ ਦੇ
ਪੀਣਾ ਚੱਕਣ ਗਿਆ ਸੀ ਕੁੱਟਿਆ
ਕਾਹਤੇ ਗਿਆ ਤੇ ਪੀਣਾ ਚੱਕਣ ਮੋਟਰ ਸਕੂਟਰ ਜੇ ਤਾਂ ਘਰੇ ਖੜਾ।
ਕਾਹਨੂੰ ਉੱਥੇ ਮੈਂ ਮੱਥਾ ਚੜਾ ਕੇ ਮਾਰ ਦਿੰਦੇ ਨੂੰ ਮੇਰੇ ਸਾਦੇ ਹੋ ਮੇਰੇ ਨੌ ਮਰਵਾਤੇ ਮੇਰੇ ਸਾਦੇ ਨੇ
ਵਧੀਆ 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 ਲੈਂਦਾ ਪ੍ਰੇਤ ਗਲੋਂ ਲੈਂਦਾ ਪ੍ਰੇਤ ਗਲੋਂ। ਕਿੱਥੇ ਲਹੂ ਪੀਤਾਗਾ।
ਬਾਹ ਮੋਚੀ ਉਹਨੇ ਛੁੱਡਲ ਜੇ ਮੁੰਡੇ ਨੇ ਮੇਰੇ ਸਾਦੇ ਨੇ ਬੜਾ ਪੈੜਾ ਕੀਤਾ
ਕਹਿੰਦੇ ਸਿਆਣੇ ਕਹਿੰਦੇ ਹੁੰਦੇ ਨੇ ਜੱਬਲ ਪੁੱਤ ਨਾ ਜੰਮੀ ਤੀ ਅੰਨੀ ਚੰਗੀ। ਤੂੰ ਉਹ ਨਾ ਹੁੰਦਾ ਕੁੜੀ ਹੋ ਜਾਂਦੀ ਪਰ ਵਿਆਹ ਕੇ ਤੇ ਤੋਰਦਾ ਦੇ।
ਅੰਨੇ ਚੰਗੀ ਇਹਦੇ ਨਾਲ ਹਾਂ ਬੜਾ ਕੇ ਤੋੜ ਦਿੰਦੇ ਭੈਣ
ਨਪੁੱਤੇ ਦੇ ਚੱਜ ਦੇ ਤੂੰ ਕੀ ਹੂ ਹੂ ਕਰੀ ਜਾਂਦਾ?
ਮੈਂ ਦੱਸ ਕੀ ਕਰਾਂ ਮੇਰੇ ਤਾਂ ਨੌ ਚਮੜਾ ਮਾਂ ਦੇਖਲਾ ਮਰ
ਤੂੰ ਇਹਦੇ ਨਾਲ ਕੀ ਕਰਨ ਜਾਂਦਾ ਹੁਣ? ਨਾ ਉਹਨੂੰ ਕਹਿ ਦੇ ਤੈਨੂੰ ਨਾ ਬਾਹਰੇ ਦੱਸ ਕੇ ਤੇਰੀ ਮਾਂ- ਗਾਲ ਕਢਾਏਗਾ ਮੇਰੇ ਤੋਂ।
ਮਾਰ ਦਿੰਦੇ ਨੂੰ ਮੇਰੇ ਸਾਦੇ ਦੇ ਫਿਰ ਦੇਖ ਲੈ ਸਾਰਾ ਟੱਬਰ ਉਹ ਕਰ ਦਿੰਦੇ ਗਲ ਫੜ ਰੱਖਿਆ ਤੇ ਉੱਤੇ ਦਾ
ਵਧੀਆ ਵਧੀਆ ਲੱਤ ਬਾਂਹ ਤੋੜ ਦੇ ਮਰਨੇ ਦੀ। ਪੀਣਾ ਚੱਕ ਕੇ ਲਿਆਉਣਾ ਕਿ ਹੁਣ ਮੈਂ ਡੰਡਾ ਚੱਕਾਂ?
ਲਵਾਂਗਾ ਮੈਂ ਬਿਨਾਂ ਰੱਖ ਲਵਾਂਗਾ
ਇਹਨੂੰ ਸਕੂਲ ਚ ਕੱਲ ਤੋੜ ਦਿਆ ਕਰੋ ਦਾ
ਮਰ ਜਾ ਕਰ ਕਿਸ ਪਾਸੇ ਮਰ ਜਾ ਕਰ ਪਿਓ ਪਿਓ ਵਰਗਾ ਹੋਈ ਜਾਨਾ।
ਅਗਾ ਮੈਂ ਕੁੱਟਿਆ ਤੁਸੀਂ ਕੁੱਟਿਆ।
ਸਕੂਲ ਤੋੜ ਦਿਆ ਕਰੋ ਇਹਨੂੰ ਮੇਰੇ ਸਾਦੇ ਨੂੰ।
ਕੀ ਉਹਨੂੰ ਕੁੱਟੀ ਜਾਂਦੀ ਆ?
ਇੱਕ ਆ ਆ ਗਿਆ। ਗੰਦੀ ਲਾਦ ਨੂੰ ਤੇਰੀ ਨੂੰ।
ਤੇ ਲਹੂ ਪੀਣਾ ਨਹੀਂ ਚੱਕ ਕੇ ਲਿਆਂਦਾ ਹਜੇ ਤੱਕ।
ਹੋਇਆ ਕੀ ਹੈਗਾ?
ਮੈਂ ਤਾਂ ਚੜਾ ਕੇ ਲਿਆ ਮਾਰ ਤੇ ਹੈ। ਪਤਾ ਗਲ ਫੜ ਰੱਖੇ ਤੇ ਉਹਨਾਂ ਨੇ ਮੇਰੇ ਚੱਲਦੇ ਨੇ ਨਾ
ਵਧੀਆ ਮਰਨ ਦੇ ਪਰ ਗਲ ਪਰਨੇ ਰਹਿਣਗੇ ਬੇੜੀ ਬੇ
ਛਿੱਤਰ ਤਾਂ ਤੂੰ ਵੀ ਖਾ ਕੇ ਲੈ ਦਿੰਦੇ ਤਾਂ ਤੇਰੇ ਕੱਪੜੇ ਜਿਹੇ ਹੋਏ ਪਏ ਨੇ।
ਹਾਂ ਫਿਰ ਮੈਂ ਤਾਂ ਛੁਡਾ ਕੇ ਆਇਆ ਜੇ ਨਾ ਛੜਾ ਕੇ ਆਉਂਦਾ ਜੇ ਨਾ ਛੁਡਾ ਕੇ ਆਉਂਦਾ ਫਿਰ ਮੈਂ ਮਰ ਜਾਂਦੇ ਮੇਰੇ ਸਾਲੇ ਸਾਰਾ ਟੱਬਰ ਮਰ
ਇਹਦੇ ਤਾਂ ਮੈਂ ਲਾਏ ਨੇ ਛੱਤਰ ਇਹ ਹਰੇਕ ਨਾਲ ਪੁੱਟਦਾ
ਮੈਂ ਤੈਨੂੰ ਐ ਕਹਿਣਾਗਾ।
ਜਾਂਦਾ ਜੇਲਾ ਦਿਖਾ ਦੂੰ ਮੇਰੇ ਚੱਲਦਿਆਂ ਨੂੰ ਮੈਂ
ਕੱਲਾ ਕੱਲਾ ਜਵਾਕ ਆ, ਆਪਣੇ ਨੂੰ ਭੇਜ ਦੇ ਉਹਨੂੰ ਕਾਹਨੂੰ ਇਹ ਉਹਨੂੰ ਵੀ ਗਾਲ ਦੂ ਇਹ।
ਮੈਂ ਤਾਂ ਜਾਣਦਾ ਨਹੀਂ ਤੇਰੇ ਕੀ ਹੁੰਦਾ ਹੋਊ ਮੇਰੇ ਸਾਲੇ ਤੇਰੇ ਲੜਦਾ ਕੁਛ ਤੇਰੇ ਖਾਂਦਾ ਮੈਂ ਮੇਰੇ ਸਾਲਾ ਕੁਛ
ਨਾ, ਮੈਨੂੰ ਐ ਨਹੀਂ
ਤੂੰ ਸਾਡੇ ਤੇ ਮੱਚੀ ਜਾਂਦਾ ਨਾ ਆਪਦੀ ਲਾਦ ਨੂੰ ਤੇ ਤੂੰ ਸਮਝਾਉਂਦਾ ਨਹੀਂ ਜਿਹੜਾ ਕੁੱਤਿਆਂ ਵਾਂਗੂ ਫਿਰੀ ਇੱਕ ਨਾ ਦੂਜੇ ਨੂੰ ਗੱਲ ਨਹੀਂ ਕਰਨ ਦਿੰਦੇ ਆਪਦਾ ਘੋੜਾ ਵਿੱਚ ਭਜਾਈ ਰੱਖਦੇ ਰਹਿੰਦੇ
ਤੇਰੇ ਤੇਰੇ ਤੇ ਨਹੀਂ ਮੱਚਦਾ, ਤੇਰੇ ਤੇ ਨਹੀਂ ਮੱਚਦਾ
ਵਿੱਚ ਬੋਲੀ ਜਾਂਦੇ ਨੇ ਮੇਰੇ ਸਾਲੇ ਦੇ ਸਾਰੇ
ਨੇ ਵੀ ਦੂਜੇ ਦੀ ਤਾਂ ਸੁਣ ਲਓ। ਲੈ। ਤੇਰੇ ਮੂੰਹ ਤੇ ਮੈਂ ਚੇਪੀ ਨਾ ਲਾਦਾ ਮੈਂ।
ਬੋਲ ਲੈ ਹੁਣ ਬੋਲ ਲੈ ਹੁਣ। ਬੋਲ ਲੈ ਹੁਣ।
ਜੇ ਬੋਲਣ ਦਾ ਜੀਭ ਕਿਉਂ ਨਹੀਂ ਬੰਦ ਰਹਿੰਦੀ?
ਮੈਂ ਦੱਸ ਕੀ ਬੋਲ ਹੈਂ?
ਗੱਠ ਕਿਉਂ ਨਹੀਂ ਦਿੱਤੀ ਜੀਭ ਨੂੰ ਕਿਸੇ ਨੇ
ਚੰਗਾ ਬੁੱਕ ਕਰ ਲੋ ਗੱਲ ਮੈਂ ਤਾਂ ਬੁਲਾਉਂਦੀ ਨਹੀਂ ਤੈਨੂੰ ਹਾਂ।
ਓਏ ਬੰਤ ਓਏ ਇੱਕ ਗੱਲ ਦੱਸ ਮੈਨੂੰ ਤੂੰ।
ਹਾਂ।
ਇਹਦੇ ਸੁੱਚ ਹੱਥ ਲਬਾਨ ਦੇ ਬੰਦ ਹੋਣ ਵਾਲੀ ਕੋਈ
ਉਹ ਮੈਂ ਦੱਸ ਕੀ ਕਰਾਂ ਇਹ ਤਾਂ ਸਾਰੇ ਇੱਕੋ ਜਿਹੇ ਨੇ
ਜਿਹੇ ਜੇ ਤੇਰੀਆਂ ਭੈਣਾਂ ਦੇ ਤੇਰੀ ਮਾਂ ਦੇ ਲੱਗੀ ਹੋਈ ਆ ਸੁੱਚੋ ਹੋਈ ਜੀ ਮੇਰੇ ਲਾਤੀ ਰੱਬ ਨੇ।
ਇੰਨਾ ਤਾਂ ਉਹ ਬੋਲਦੀਆਂ ਨਹੀਂ ਜਿਵੇਂ ਤੂੰ ਬੋਲਦੀ ਚਾਬਰ
ਓਏ ਸਾਰੇ ਇਹ ਤਾਂ
ਤੂੰ
ਚਾਬਰ
ਬਾਲਾ ਬੋਲਦੇ ਨੇ ਭਾਈ
ਮੇਰੇ ਤੋਂ ਨਾ ਮੁੰਡੇ ਵਾਲਾ ਗੁੱਸਾ ਹੁਣ ਆਪਦੇ ਤੇ ਨਾ ਲਹਾ ਲਈ ਟਿੱਕ ਕੇ ਬਹਿ ਜਾ। ਉਹ ਤਾਂ ਪਿੰਡ
ਜਾ ਵਗ ਜਾ ਮੇਰਾ ਸਾਲਾ ਪਹਿਲਾਂ ਉਹ ਖਾ ਕੇ ਗਿਆ ਹੁਣ ਤੂੰ ਖਾ ਲੇਗਾ ਵਗ ਜਾ
ਹਾਂ
ਤੂੰ ਵੀ ਖਾ ਕੇ ਆਇਆ ਪਹਿਲਾਂ।
ਮੈਂ ਤਾਂ ਚੱਲ ਖਾਇਆ ਜਿਹੜੇ ਖਾਇਆ ਹੁਣ ਤਾਂ ਨਹੀਂ ਲੜਦਾ ਕਿਤੋਂ ਬਾਅਦ ਮੈਂ ਕਿਸੇ ਨਾਲ।
ਤੂੰ ਰੋਟੀ ਖਾ ਲੈ ਵੀ ਚੱਕ ਨਹੀਂ ਤੇਰੇ ਮੈਂ ਹਲਕ ਚ ਧੁੰਨੂਗੀ ਬ- ਫੂਕਣੀ ਨਾ ਰੋਟੀਆਂ।
ਇਹਨੂੰ ਨਾ
ਜਾ ਵਗ ਜਾ ਓਏ ਕੰਮ ਕਰੋ ਆਪਦਾ ਜੇ ਚੱਲਦੇ ਨੇ ਜਾਨ ਖਾ ਲਈ
ਇਹਨੂੰ ਪਿੰਡ ਪਿੰਡ ਭੇਜ ਦੇਣਾ ਓਏ ਐ ਕਰ ਓਏ ਤੂੰ।
ਹਾਂ।
ਜਿਹੜਾ 5-700 ਮੈਥੋਂ ਹੋਰ ਲੈਣਾ ਲੈ ਲਾ ਬਾਈ ਬਣ ਕੇ ਪਿੰਡ ਵਗ ਜਾ ਓਏ।
ਤੁਸੀਂ ਵਗ ਜਾਓ ਪਿੰਡ ਮੇਰੇ ਸਾਲ ਤੇਰਾ ਜਾੜਾ ਕਰ ਦੂੰ ਘਰ ਦੇ ਤਾਂ ਹੀ ਦੇਖਦੀ ਮੈਂ।
ਤੇਰੇ ਤੈਨੂੰ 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 ਮੈਂ ਭੇਜਦਾ
ਕਿਤੇ ਫਿਰਦਾ ਹਾਂ ਮੈਂ ਤਾਂ ਕੱਖ ਉੱਗਿਆ ਹੋਣਗੇ ਇੱਥੇ ਤੈਨੂੰ ਦੱਸਤੀ ਗੱਲ।
ਲੈ
ਨਾ ਜਦੋਂ ਗਿਆ ਸੀ ਉਹਦਾ ਕਿਵੇਂ ਤੁਰਦਾ ਸੀ ਹੁਣ ਕਿਵੇਂ ਤੁਰਦਾ ਓਏ?
ਢਾਈ ਹੱਡੀਆਂ ਨੇ ਇਹ ਉਦੋਂ ਕਹਿੰਦਾ ਮੈਂ ਵਿਹੜੇ 'ਚ ਕੱਖ ਡਾ ਦੂੰ ਗੱਲ ਓ ਭਾਗ ਜਾ ਕਿਉਂ ਲਹੂ ਪੀਤਾ?
ਮੈਨੂੰ ਲੱਗਦਾ ਖਾਏਂਗੇ ਹੁਣ ਸਾਰਾ ਕੁਛ।
ਜਿੰਨੇ ਜਮਦੂਤ ਨੇ ਮੈਨੂੰ ਟੱਕਰੇ ਨੇ।
ਇਹ ਗੱਲ ਮੈਂ ਵੀ ਕਹਿ ਸਕਦਾ ਸੀ।
ਚੁੰਗੜੀ 'ਚ ਪਾ ਲੈ ਇਹਨੂੰ ਚੁੰਗੜੀ 'ਚ ਪਾ ਕੇ ਨਾ ਸਰਾਣਾ ਲੈ ਕੇ ਪੈ ਜਾ ਇੱਥੇ ਜਦੋਂ ਤੇਰੀ ਲਾਦ ਨਹੀਂ ਕੰਮ ਦੀ ਜੇ ਮੈਂ ਤੂੰ ਨਹੀਂ ਨਾ ਕੰਮ ਦਾ ਤਾਂ ਮੈਂ ਤੇਰੀ ਲਾਦ ਨਹੀਂ ਨਾ ਉਹ ਪੀਣਾ ਚੱਕ ਕੇ ਲਿਆ ਨਾ ਤੂੰ ਚੱਕ ਕੇ ਲਿਆ।
ਮੈਂ ਤਾਂ ਪੀਂਦਾ ਹੀ ਨਹੀਂ ਪੀਂਦਾ ਹੀ ਨਹੀਂ। ਉਹ ਉੱਡਾ ਲਾ ਰੱਖਿਆ ਉਹਨੂੰ ਭੇਜ ਦਿਆ ਕਰ ਐਡਾ ਤੇਰਾ ਕੰਮ ਕਰ ਲੈ ਉਹ ਅਕਲੂ ਦੇ ਅਕਲੂ ਨਾਲੇ ਹੋਰ।
ਗਿੱਠ ਕਦੋਂ ਦਾ ਉਹ ਬੰਦਾ ਉਹ ਐਡੀ ਬੋਰੀ ਕਿੱਥੋਂ ਚੱਕ ਲਿਆਊ?
ਬੱਲੇ ਪੰਗੇ ਕਿਵੇਂ ਲੈਣ ਦੇ ਲੜੇ ਜਾ ਕੇ ਉਹ
ਨਾ ਅੱਛਾ ਜੇ ਉਹ ਆ ਉਹ ਆ ਗਿਆ। ਜੇ ਉਹ ਨਾ ਹੁੰਦਾ ਫਿਰ ਕੌਣ ਲਿਆਉਂਦਾ ਪੀਣਾ ਚੱਕ ਕੇ
ਫਿਰ ਭੇਜ ਦੇ ਮੈਂ ਆਪੇ ਚੱਕ ਲਿਆ ਕਰ ਉਹਨੂੰ ਪਿੰਡ ਭੇਜ ਦੇ।
ਤੈਨੂੰ ਕੀ ਹੁੰਦਾ ਬਈ ਉਹਦੀ
ਹੁੰਦਾ ਬਥੇਰਾ ਕੁਛ ਹੁੰਦਾ ਸੌ ਲਾਂਭਾ ਆਉਂਦਾ ਡੇਲੀ। ਕਿਸੇ ਦੇ ਕੁਛ ਤੋੜ ਦਿੰਦਾ ਕਿਸੇ ਦੇ ਕੁਛ ਤੋੜ ਲਿਆਉਂਦਾ ਉਹ ਹਾਂ ਹਿੰਮਤ ਆ ਉਹਦੀ ਕੋਈ ਲੱਤਾਂ ਕੁੱਟ ਦੂ ਉਹਦੀਆਂ
ਉਹਦੀ ਹਿੰਮਤ ਆ ਬਈ ਉਹ ਤੋੜ ਲਿਆਂਦਾ ਤੂੰ ਤੋੜ ਲਿਆ। ਮੈਂ ਮੇਰੇ ਕੋਲ ਲਿਆ ਕਿਹੜਾ ਭੈਣ ਦਾ ਖਸਮ ਲਾਂਭਾ ਦਿੰਦਾ ਮੈਂ ਪਾੜਾ ਖਾਖਾਂ ਉਹਦੀਆਂ।
ਨਾਲੇ ਹੋਰ
ਹੈ? ਕੋਈ ਮੇਰੇ ਭਾ ਮੇਰੇ ਭਾਈ ਨੂੰ ਮਾੜਾ ਚੰਗਾ ਨਾ ਬੋਲਿਆ ਕਰ ਮੈਂ ਤਲਾਕ ਦੇ ਕੇ ਵਗ ਜੂ ਤੈਨੂੰ ਦੱਸੀ ਗੱਲ।
ਬਾਗ ਜਾ।
ਤੈਂ ਹੁਣ ਦਾਣਾ ਤੇ ਪੀਣਾ ਚੱਕ ਕੇ ਲਿਆ
ਚੱਲ ਖੜੀ ਹੋ ਚੰਗਾ ਮੈਂ ਆਪੇ ਚੱਕ ਕੇ ਨੂੰ ਖੜੀ ਹੋ ਚੱਲ ਕੰਮ ਕਰ ਆਪਦਾ ਨਾਲੇ ਰੋਟੀ ਲਾ ਦੇ ਹੁਣ ਦੁਪਹਿਰ ਦਾ ਟਾਈਮ ਹੋਇਆ ਪਿਆਗਾ ਹਾਂ।
ਕੰਮ ਕਰਨ ਵਾਲੇ ਹੋਰ। ਮੈਂ ਥੱਲੇ ਦੀ।
ਰੋਟੀ ਲੱਗੀ ਰੋਟੀ ਲੱਗੀ।
ਆ ਬੈਠਾ ਉਹ ਜਵਾਕ ਆ ਬੋਲਦਾ ਵੀ ਹੈ।
ਹਾਂ ਕੀ ਕੰਮ ਆ ਮੇਰਾ ਡੈਡੀ ਤਾਂ ਅੰਦਰ ਹੈਗਾ।
ਤੇਰਾ ਡੈਡੀ ਕਿੱਥੇ ਆ? ਮਾਰੀ ਬੋਲ ਗੱਲ ਕਰਨੀ ਸੀ ਉਹ ਕੰਮ ਸੀਗਾ ਕੋਈ।
ਕੀ ਕੰਮ ਪੈ ਗਿਆ ਤੈਨੂੰ? ਕੰਮ ਕੀ ਸੀ ਉਧਰ ਨਿਬੜਦਾ ਗਿਆ ਸੀ ਆਪਣਾ ਕੋਈ।
ਹੁਣ ਉਹਦੇ ਵਾਸਤੇ ਹੀ ਆਇਆ ਯਾਰ ਮੈਂ ਹੋਰ ਕੋਈ ਕੰਮ ਨਹੀਂ ਹੋ ਸਕਦਾ।
ਹਾਂ ਕੋਈ ਨਾ ਅੱਜ ਤੂੰ ਆ ਗਿਆ ਘਰੇ ਤੇਰੇ ਪੈਂਦੀਆਂ ਦੇਖੀ ਮੈਂ ਪਵਾਉਣਾ ਡੈਡੀ ਤੋਂ ਉਹਦਾ ਮੈਂ ਪੱਟ ਗਿਆ ਪੱਟ ਗਿਆ ਹਾਂ ਜੀ ਡੈਡੀ।
ਵਾਲਾ ਯਾਰ ਤੂੰ ਬੋਲ ਮਾਰ ਯਾਰ ਪਹਿਲਾਂ ਉਹਨੂੰ
ਬੜਾ ਜਿਹਾ ਬਾਰੇ ਉਹ ਆਇਆ ਮੁੰਡਾ ਜਿਹਨੇ ਮੈਨੂੰ ਕੁੱਟਿਆ ਸੀਗਾ।
ਘਰੇ ਆਇਆਂ ਦੀ ਵੀ ਨੀ ਇੱਜ਼ਤ ਕਰਦੇ ਹੈਗੇ।
ਦੱਸੂ ਤੈਨੂੰ ਕਰੂ ਤੇਰਾ ਪਾਣੀ ਸੇਵਾ ਉਹ
ਉਹ ਕੀ ਹੋ ਗਿਆ ਕਿਉਂ ਜੱਗ ਸੀ ਨੇ ਕਿਵੇਂ ਆ ਠੀਕ ਆ ਹਾਂ ਚੱਲ ਖੜਾ ਹੋ ਤੂੰ
ਹੋਰ ਬਾਈ ਕੀ ਹਾਲ ਆ ਹੋਰ ਠੀਕ ਆ?
ਇਹਨੇ ਕੁੱਟਿਆ ਸੀ ਭਾਪੇ ਮੈਨੂੰ ਉਹਦੇ ਮੜਾ ਦੱਸ ਕੇ ਇਹਨੂੰ ਮਾਰ ਗੱਲ ਫੇੜਾ ਤੇ
ਉਹ ਦਾ ਮੈਂ ਕੋਈ ਨਾ ਵਗ ਜਾ ਤੂੰ ਚੱਲ ਅੰਦਰ।
ਯਾਰ ਮਾੜਾ ਮੋਟਾ ਸਮਝਾ ਲਿਆ ਕਰਨਾ ਜਵਾਕਾਂ
ਅੰਦਰ ਵਗ ਜਾ
ਹੂੰ।
ਜਿਆਂ ਨੂੰ।
ਤੂੰ ਪਹਿਲਾਂ ਨਾ ਐਸਾ ਕੁੱਟਿਆ ਕਿਉਂ ਸੀ ਉਦੋਂ ਹੀ
ਉਹ ਯਾਰ ਪਹਿਲਾਂ ਤਾਂ ਤੂੰ ਉਹ ਦੱਸ ਤੁਹਾਡੇ ਉਹ ਬੱਕਰੀਆਂ ਜਿਹੀ ਵਾਲਾ ਕਿਹੜਾ ਆ ਰਿਹਾ ਗਾ ਝੋਲੇ ਜਿਹੇ ਵਾਲਾ?
ਉਹ ਮੇਰਾ ਸਾਲਾ ਯਾਰ ਬੰਤ ਨਾ
ਟਰਾਂਸਫਾਰਮ ਖੋਲੀ ਜਾਂਦਾ ਸੀ ਬਈ ਉੱਥੇ।
ਛੋਡੇ ਵਾਲਾ ਨਹੀਂ ਯਾਰ ਐਡਾ ਤਾਂ ਬੰਦੀ ਨਹੀਂ ਹੈਗਾ ਉਹ
ਹਾਂ ਨਾਲੇ ਕੋਠਾ ਖੋਲ ਰੱਖਿਆ ਸੀਗਾ।
ਪਾਨੇ ਜਿੱਡਾ ਤਾਂ ਬੰਦਾ ਹੈਗਾ ਯਾਰ ਉਹ ਟ੍ਰਾਂਸਫਾਰਮ ਕਿਵੇਂ ਖੋਲੂ ਵੱਡਾ ਉਹ ਹੂੰ ਯਾਰ
ਬਈ ਤਾਂ ਕੁੱਟੇ ਨੇ ਮੈਂ। ਨਹੀਂ ਮੇਰਾ ਕਿਹੜਾ ਦਿਮਾਗ ਭਾਵੇਂ ਅਸੀਂ ਵੀ ਮੈਂ ਕੁੱਟੇ ਹੂੰ ਉਹਨਾਂ ਨੂੰ।
ਓ ਲਾਭੋ ਬਾਹਰੇ ਆ ਮੜਾ ਯਾਰ ਆ ਸੁਣ ਲੈ ਕੀ ਕਰਤੂਤ ਆ ਤੇਰੇ ਭਾਈ ਦੀ
ਯਾਰ ਪਹਿਲਾਂ ਵੀ ਇੱਕ ਦੋ ਵਾਰੀ ਮੈਂ ਫੜ ਲਿਆ ਉਹ ਪਹਿਲਾਂ ਮੈਂ ਛੱਡਤਾ।
ਤੁਰਿਆ ਹੁਣ। ਤੁਰਿਆ ਨਹੀਂ ਜਾਂਦਾ ਇਹ ਤੋਂ
ਹਾਂ ਕੀ ਆ
ਪਹਿਲਾਂ ਤਾਂ ਕਹਿੰਦਾ ਮੈਂ ਉਹਨਾਂ ਦਾ ਰਿਸ਼ਤੇਦਾਰ ਆ।
ਆਹ ਪੁੱਛ ਲੈ ਇਹਨੂੰ ਕੀ ਕੀ ਕਰ ਕੀ ਕਰਦਾ ਦੀ ਬੰਤ ਤੁਹਾਡੇ ਖੇਤ
ਟਰਾਂਸਫਾਰਮ ਖੋਲੀ ਜਾਂਦਾ ਸੀ।
ਵੇ ਵੇ ਗੱਪ ਮਾਰਨ ਲੱਗਾ ਦੇਖ ਤਾਂ ਲੈਂਦਾ ਐਡਾ ਕਿ ਮੇਰਾ ਭਾਈ ਹੈਗਾ ਐਡਾ ਕਿ ਤਾਂ ਮੇਰਾ ਭਾਈ ਉਹ ਕਿਵੇਂ ਟਰਾਂਸਫਾਰਮ ਖੋਲੂ ਐਡਾ ਵੱਡਾ ਉਹ ਵੀ
ਮੈਂ ਕਿਉਂ ਗੱਪ ਮਾਰੂੰਗਾ ਜੀ?
ਕੋਠੇ ਦਾ ਜਿੰਦਾ ਤੋੜੀ ਬੈਠਾ ਜੀ ਉੱਤੋਂ।
ਮੇਰਾ ਕਿਹੜਾ ਹੁਣ ਦਿਮਾਗ ਭਵਿਆਗਾ ਵੀ ਮੈਂ ਉਹੀ ਲਾਂਬਾ ਲੈ ਕੇ ਆ
ਤੇ ਲੱਗਦਾ ਵੀ ਉਹ ਜਿੰਦਾ ਤੋੜ
ਲੱਗਦਾ ਹੈਗਾ ਮੈਨੂੰ
ਗਿਆ।
ਕੌਲੀ ਚੱਕ ਕੇ ਉਹ ਤਾਂ ਮੱਝ ਨਹੀਂ ਜਾਂਦੀ ਉਹ ਬੱਸ ਕਰ ਕੌਲੀ ਉਹ ਤੋਂ ਚੱਕੀ ਨਹੀਂ ਜਾਂਦੀ ਜਿੰਦਾ ਤੋੜਨ ਵਾਲਾ ਹੈਗਾ ਉਹ ਠੀਕ ਆ ਉਹੀ ਨਾ
ਯਕੀਨ ਆ ਉਹ ਤੇ ਚਾਹੇ ਕੁਛ ਮਰਜ਼ੀ ਹੈ ਜੀ ਆ ਉਹ ਦੇ
ਬਾਈ ਮੇਰਾ ਕਿਹੜਾ ਦਿਮਾਗ ਭਵਿਆ ਸੀ ਮੈਂ ਲਾਂਬਾ ਲੈ ਕੇ ਉਹੀ ਆ ਗਿਆ।
ਵੇ ਬਾਈ ਤੂੰ ਤਾਂ ਮੇਰੇ ਭਰਾ ਉਹਨੂੰ ਵੀ ਭਰਾ ਨੂੰ ਵੀ ਤੇ ਮੁੰਡੇ ਨੂੰ ਵੀ ਕੁੱਟ ਸਿੱਟਿਆ
ਉਹ ਨਾਲ ਹੀ ਸੀਗਾ ਉਹਦੇ।
ਫਿਰ ਮੈਨੂੰ ਨਹੀਂ ਕਹਿਣੇ ਤੈਨੂੰ ਨਹੀਂ ਕਹਿਤਾ ਉਹਨੂੰ ਕਿਉਂ ਕਹਿੰਦਾ ਉਹ?
ਤੂੰ ਨਾ ਅਗਲੀ ਦੀ ਗੱਲ ਸੁਣ ਲਿਆ ਕਰ ਪਹਿਲਾਂ ਹੈ ਨਹੀਂ ਉਹ ਤਾਂ ਬਾਹਰ ਨੂੰ ਨੰਗਿਆ ਹੋਇਆਗਾ ਹੈ ਨਹੀਂ ਗਾ ਘਰੇ।
ਤੂੰ ਉਹਨੂੰ ਬਾਹਰੇ ਬੁਲਾ ਪਹਿਲਾਂ
ਦੁਬਾਰੇ ਬੈਠਾ ਉਹ ਕਿਸੇ ਦੀ ਮੋਟਰ ਤੇ ਹੋਰ ਕੀ ਕੰਮ ਆ ਉਹਦੇ ਕੋਲੇ ਬਈ।
ਕੋਈ ਨਾ ਉਹ ਆ ਗਿਆ ਪੁੱਤ ਓਏ ਉਰੇ ਆ ਬੰਤ ਓਏ ਆ ਲਾਂਬਾ ਆ ਤੇਰਾ ਇੱਕ ਹੋਰ
ਕੀ ਹੋ ਗਿਆ ਮੇਰੇ ਛੱਡ ਦਿਓ ਹਾਂ ਉਹ ਤੂੰ ਇੱਥੇ ਕੀ ਮਕਲਾਵਾ ਲੈਣ ਆਇਆ ਸਾਡੇ ਘਰੇ?
ਆ ਗਿਆ ਬੱਕਰੀਆਂ ਜੀ ਵਾਲਾ।
ਨਾ ਤੂੰ ਇਹਨਾਂ ਦੇ ਖੇਤ ਕੀ ਮਕਲਾਵਾ ਲੈਣ ਗਿਆ ਸੀ, ਜਿੰਦਾ ਤੋੜੀ ਬੈਠਾ ਸੀ ਕੋਠੇ ਦਾ ਕਹਿੰਦਾ।
ਮਕਲਾਵਾ ਤੋੜ ਦੇ ਮੈਂ ਗੱਲ ਓਏ ਉੱਤੇ ਤਾਂ ਮੁੰਡੇ ਚ- ਮੁੰਡੇ ਚੜਾਏ ਹੋਏ ਤੇ ਸੀ ਨੇ ਸਾਲਾ ਮੁਰਗਾ ਕਰਨਾ ਤੇ ਤੇ ਨੇ ਪਾਰਟੀ ਬਣਾਉਣੀ ਸੀ
ਟਰਾਂਸਫਾਰਮ ਤੇ ਬੈਠਾ ਸੀ ਜਦੋਂ। ਤਾਂ ਹੀ ਲਾਇਆ ਸੀ। ਮੁੰਡੇ ਚੜਾਏ ਸੀਗੇ। ਪਤਾ ਹੀ ਸੀ ਤੇਲ ਕੱਢਦੇ ਹੋਣਗੇ
ਨਾ
ਤੇ ਤੂੰ ਕੋਈ ਨਹੀਂ ਪੈਸਾ
ਬੱਕਰੀਆਂ ਵਾਲਾ ਇਹ ਜਿਹਾ ਤਾਂ ਲੱਗਦਾ
ਇਹਨੂੰ ਐ ਪੁੱਛ
ਵਾਧੂ ਆ ਸਾਡੇ ਕੋਲ ਕਿਤੇ ਫਿਰਦਾ ਹੋਵੇਂ
ਹਾਂ।
ਓਏ ਨਾ ਮੁ- ਮੁੰਡੇ ਟ੍ਰਾਂਸਫਾਰਮ ਤੇ ਕਿਉਂ ਚੜਾਈ ਦੀ ਨੇ
ਗੱਡੀ ਚ ਇਹ ਟਾਈਮ ਤੇ ਨਾ ਰਹਿ ਤੂੰ ਹਾਂ
ਹਾਂ।
ਓਏ ਮੀਟ ਬਣਾਉਣਾ ਕੀ ਸੀ ਨੇ
ਮੀਟ ਹੁਣ ਤਾਂ ਹਾਂ ਬਣਾਏਗਾ ਉਹਦੇ ਥੱਲੇ ਹਿੱਲੀ ਸੀਗੀ ਥਾਂ।
ਵੀਰੇ ਉਰੇ ਆ ਮੇਰੇ ਕੋਲ
ਬਾਈਡਨ ਨੇ ਚਲਾ ਤੂੰ ਤੁੱਲਾ ਨਹੀਂ ਸੱਤੋ ਹੋਇਆ
ਕੀ ਕਰਨ ਗਏ ਤੇ ਇਹਨਾਂ
ਚੁੱਲ੍ਹਾ ਕਾਹਨੂੰ ਨਹੀਂ ਹੋਇਆ ਤੇਥੋਂ।
ਉਹ ਤਾਂ ਆਪਣੇ ਪਾਰਟੀ ਜੀ ਕਰਨ ਦੀ ਜਸ਼ਨ ਮਨਾਉਣੇ ਤੇ ਨੇ ਮੁੰਡੇ ਦਾ ਜਨਮ ਦਿਨ ਸੀ ਮੈਂ ਕਿਹਾ ਚੱਲ ਉਹ ਖੋਲ ਲੈਣੇ ਟਰਾਚ ਪਰ ਪੈਸੇ ਕੱਟ ਗਏ ਤੀ ਤੇਰੇ ਲੱਖ ਤੇ ਦੀ
ਦੇ ਖੇਤ
ਦੇਖ ਲੋ
ਪੁੱਠੇ ਕੰਮ
ਦਿੱਤੀ
ਦੇਖ ਲੋ।
ਪੁੱਠੇ ਕੰਮ ਤੇਰੇ ਐ ਕਰ ਬੇ ਉੱਥੋਂ ਲੈ ਗੱਦੇ ਥੱਲੇ 200 ਰੁਪਏ ਚੱਕ ਕੇ ਇਹਨੂੰ ਬਾਹਰ ਚੜਾ ਕੇ ਚੱਲ ਜਾਂਦਾ ਕਿਵੇਂ ਨਹੀਂ ਜਾਂਦਾ ਕਿਵੇਂ
ਪੈਸੇ ਕੱਟ ਗਏ ਤੀ ਸਾਡੇ ਕੋਲ ਜਰ ਮੈਂ ਤਾਂ ਜਾਂਦਾ ਨਹੀਂ ਭਾਈ ਮੈਂ ਤਾਂ ਇੱਥੇ ਹੀ ਰਹੂੰ ਕਿਤੇ ਨਾ ਮੈਂ ਤਾਂ
ਨਾ ਮੈਂ ਤੈਨੂੰ ਉਹਦੇ ਕੀ ਕਿਹਾ ਸੀ ਕੀ ਕਿਹਾ ਸੀ ਤੈਨੂੰ ਮੈਂ ਉਹਦੇ?
ਜਾਂਦਾ ਕਿਵੇਂ ਨਹੀਂ ਹੈ ਭੌਂਕੜਾ ਤੈਨੂੰ ਜਿਹੜਾ ਕੰਮ ਕਹੀਦਾ ਨਾ ਉਹ ਕਰ ਲੈ।
ਇੱਕ ਤਾਂ ਯਾਰ ਸੱਚੀ ਗੱਲ।
ਹੁਣ ਤਾਂ ਤੁਹਾਡੀ ਅੱਖਾਂ ਸਾਹਮਣੇ ਆ ਸਾਰਾ ਕੁਝ
ਮੈਂ ਤਾਂ ਬਈ ਮੰਨਦਾ
ਉਰੇ ਆ ਉਰੇ ਆ।
ਹਾਂ।
ਮੰਨਦਾ ਮੈਂ ਤਾਂ ਮੈਂ ਤਾਂ ਗਲਤੀ ਮੰਨਦਾ ਹੁਣ ਵੀ ਹੱਥ ਬੰਨ ਲੈਣਾ ਯਾਰ 20 ਵਾਰੀ
ਮੈਂ ਤਾਂ ਤੁਹਾਨੂੰ ਹੁਣ
ਤੇਰਾ ਬਾਈ ਕੋਈ ਨਾਟ
ਬਣਾਤੇ ਨੇ
ਵੀ ਕਹਿਣਾ।
ਖੁੱਲਿਆ
ਹਾਂ
ਤੇਰਾ ਤੇਰਾ ਹਾਂ
ਤੇਰੀਆਂ ਚੀਜ਼ਾਂ ਪੂਰੀਆਂ ਨੇ ਨਾ ਸਾਰੀਆਂ ਚੀਜ਼ਾਂ
ਸਾਰੀਆਂ ਲੈ ਜਾਂਦੇ ਕੁਛ ਨਹੀਂ ਛੱਡਦੇ ਸੀ।
ਆ ਆ
ਪੂਰੀਆਂ ਨੇ ਨਾ
ਚੱਲ ਬਾਈ ਬਣ ਕੇ ਯਾਰ ਮੈਂ ਹੱਥ ਬੰਨ ਕੇ ਮਾਫੀ ਮੰਗਦਾ ਚੰਗਾ ਮਾਫ ਕਰ
ਆ ਮੈਂ ਭਾਈਜਾਨ ਨਚਲਾ ਤੂੰ ਟੱਕੇ
ਤੇਰਾ ਲਾਂਬਾ
ਦੇ
ਬਾਈ ਮੈਂ ਤਾਂ ਤੇਰੇ ਕਰਕੇ
ਸਿਰ ਮੱਥੇ ਜਾ ਵਗ ਜਾ
ਹਾਂ
ਅਨੂ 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 ਤੋਰੋ ਇਹਨੂੰ ਤੋਰੋ
ਤੇਰੇ ਮੂੰਹ ਨੂੰ ਚੁੱਪ ਕਰ ਗਿਆ ਵੀ ਤੁਹਾਡਾ
ਤੋਰ
ਅੱਜ ਤੋਂ ਪਹਿਲਾਂ
ਰਿਸ਼ਤੇਦਾਰ ਆ ਇਹ।
ਦਿੰਦਾ ਯਾਰ ਤੋਰ ਦਿੰਦਾ
ਮੈਂ ਪਤਾ ਉਹ ਚੱਕ ਲਿਆ ਮੈਂ ਤੇ
ਮੈਂ
ਬਾਈ ਮੈਂ
ਕੋਈ ਬਾਪ ਮੈਂ ਤਾਂ ਖਾ ਕੇ
ਤੁਹਾਨੂੰ ਦੱਸਦੀ ਗੱਲ ਜੇ ਇਹ ਅੱਗੇ ਤੋਂ ਦੇਖ ਗਿਆ ਮੋਟਰ ਤੇ ਫੇਰ ਨਾ ਕਹੇ ਉੱਥੇ ਹੀ ਲਮਕਾ ਦੂੰ ਪੁੱਠਾ ਮੈਂ।
ਅੱਗ ਲਾ ਦੀ ਯਾਰ, ਅੱਗ ਲਾ ਦੀ ਹਾਂ ਅੱਗ ਲਾ ਦੀ
ਤੂੰ ਤਾਂ ਜਾ ਇੱਧਰ ਹੋ ਜਾ ਤੂੰ ਮੇਰਾ
ਮੈਂ ਤਾਂ ਫਸ ਗਿਆ ਯਾਰ ਉੱਤੋਂ ਤੀਵੀਂ ਉੱਤੋਂ
ਹੱਥ ਜਾਂ ਨਾ ਲਾ ਮੇਰੇ
ਭਾਈਜਾਨ ਨਚਲਾ ਮਰੀ ਮੁੱਕੀ ਦੌਰਾ ਪਾ
ਦੀ ਪੈਂਦੀ ਉੱਧਰੋਂ ਮੇਰਾ ਹਲਾ ਇਹ ਉੱਡਾ ਲੱਗ ਗਿਆ।
ਬਹਿ ਜਾ ਬਹਿ ਜਾ ਉਹਦੇ ਤੇਰੇ ਦੌਰਾ ਪਿਆ ਨਹੀਂ ਸੀਗਾ
ਮੈਂ ਥੱਲੇ ਸਾਲਾ
ਉਰੇ ਆ ਓਏ ਬੈਠ ਉਰੇ।
ਵਗ ਜਾ ਮੇਰਾ ਸਾਲਾ ਕੀ ਲੈ ਕੇ ਜਾਏਗਾ ਪੁੱਤ
ਭੈਣ ਦਾ ਯਾਰ ਬੱਕਰੀਆਂ ਆਈਆਂ ਵਾਲਾ ਇਹ ਅੱਡ।
ਐ ਸੌ ਫਿਰਦੇ ਨੇ ਤੇਰੇ ਵਰਗੇ।
ਆ ਹੁਣ।
ਹਾਂ ਓਏ। ਤਾਂ ਚੜਾ ਕੇ ਰੱਖ ਦਿੰਦੇ ਹੋ ਮੇਰੇ ਛੱਲ
ਤੈਨੂੰ ਕਹਿ ਤਾ ਨਾ ਉੱਥੇ 200 ਰੁਪਏ ਦੇ ਇਹਨੂੰ ਇਹਨੂੰ ਬੱਸ ਚੜਾ।
ਬਸ ਜਾਊਗਾ ਇਹ ਪਹਿਲਾਂ।
ਮੈਂ ਜਾਂਦਾ ਨਹੀਂ।
ਖੜਾ ਹੋ। ਖੜਾ ਤਾਂ ਹੋ ਜਾ।
ਮੈਂ ਜਾਂਦਾ ਨਹੀਂ ਭਾਈ।
ਮੇਰਾ ਸਾਲਾ ਜਿਹੜਾ ਜੀ ਆ ਲਾਂਬੇ ਲਿਆਉਣ ਤੇ ਆ।
ਵੇ ਮੈਨੂੰ ਇਹ ਦੱਸ ਵੇ ਤੂੰ ਸੋਹਣਾ ਲੱਗਦਾ ਸੋਹਣਾ
ਹਾਏ ਓਏ
ਚੱਜ
ਲੱਗਦਾ ਹੈ
ਮਾਰਤਾ ਓਏ
ਨਾਲ ਲਾ ਚੱਜ ਨਾਲ ਆ ਆ ਲਾ ਇਹ ਲੈ ਫੜ।
ਸੋਹਣਾ ਲੱਗਦਾ
ਚੱਪਲ ਚੱਪਲ ਦੀ ਨਾ ਮੈਂ ਮੇਰੇ ਛੱਲ ਦਾ ਗਲ ਘੋਟ ਦੂੰ ਉੱਥੇ
ਇਹ ਵੀ ਮਾਰ ਬਈ ਸਾਡੇ ਹੱਥ ਬਣਾਈ ਜਾ ਵਗ ਜਾ ਆਪਦੇ ਘਰੇ। ਤੂੰ ਮੇਰੀ ਲਾਦ ਨੂੰ ਵੀ ਵਿਗਾੜੇਂਗਾ ਉਹ ਤਾਂ ਪਹਿਲੀ ਵਿਗੜੀ ਪਈ ਆ ਪਿਓ ਵਰਗੇ।
ਨਾ ਮੈਂ ਨਹੀਂ ਜਾਂਦਾ ਭਾਈ ਮੈਂ ਤਾਂ ਇੱਥੇ ਹੀ ਰਹੂੰ ਮੈਂ ਤਾਂ ਇੱਥੇ ਹੀ ਇੱਥੇ ਇੱਥੇ ਰਿਹਾ ਕਰੂੰ ਮੈਂ ਤਾਂ ਜਿੰਨਾ ਤੱਕ ਮਰਦਾ ਨਹੀਂ ਮੈਂ ਤਾਂ ਇੱਥੇ ਹੀ ਪੜੂੰ ਦੱਸੀ
ਕਿਉਂ ਲਹੂ ਪੀਤਾ ਬੰਤ ਕਿਉਂ ਲਹੂ ਪੀਤਾ ਮੈਂ ਤਾਂ ਸੋਹਣਾ ਲੱਗਦਾ ਚੋਰੀਆਂ ਕਰਦਾ ਇੱਕ ਤਾਂ ਹੋਰ ਕਾਹਦੇ ਵਾਸਤੇ ਖੋਲੇ ਤੇ ਟਰਾਂਸਫਾਰਮ ਚ ਆਪ ਫਿੱਟ ਹੋਣਾ ਸੀ ਵੀ ਤੂੰ।
ਓ ਚੋਰੀ ਕਾਹਨੂੰ ਕਰੀ ਤੀ ਮੈਂ? ਆਏ ਕਾਹਨੂੰ ਉਹ ਮੁੰਡੇ ਚਾੜੇ ਤੀ ਮੈਨੂੰ ਤਾਂ ਮੈਂ ਪਾਰਟੀ ਕਰਨੀ ਤੇ ਸੀ ਨੇ।
ਕੀ ਕਰਨ ਵਾਸਤੇ? ਅੱਛਾ ਤੇਰੇ ਕੋਲੇ ਪੈਸੇ ਨਹੀਂ ਹੈਗੇ।
ਪੈਸੇ ਤਾਂ ਹੈਗੇ ਤੀ ਉਹ ਕਦੇ ਸੀ ਨੇ ਉਹ ਖੋਲਣਾ ਮੈਂ ਚੜ ਜਾਓ ਭਾਈ ਕੁਛ ਨਹੀਂ ਹੁੰਦਾ ਦੇਖੀ ਜਾਓ ਬਾਅਦ ਚ ਨਿਬੜੀ ਜਾਵਾਂਗੇ।
ਹੁਣ ਚੰਗਾ ਰਿਹਾ ਕੁੱਟ ਖਾ ਕੇ ਫਿਰ।
ਅੱਜ ਤੱਕ ਮੈਂ ਉਹ ਤਾਂ ਉਹਦਾ ਖਲ ਤਾਂ ਤੀ ਮੁੱਦੇ ਬਚ ਗਿਆ ਉਹ ਪਤਾ ਨਹੀਂ ਕਿਹੜਾ ਮੂੰਹ ਲੈ ਕੇ ਆਇਆ ਸੀ।
ਨਾਲ ਮੇਰੀ ਗੱਲ ਸੁਣ ਲੈ ਬਈ ਅੱਛਾ ਤੇ ਚੋਰ ਸਾਡੇ ਘਰੇ ਬੈਠਾ ਸੀ ਬਾਹਰਲੇ ਬੰਦੇ ਨੂੰ ਘਰੇ ਵੀ ਨਾ ਬਾੜੀਏ ਕੀ ਗੱਲ?
ਆਹੇ ਤੈਨੂੰ ਘਰੇ ਨਾ ਬਾੜਿਆ ਕਰੋ ਤੁਸੀਂ ਭਾਈ ਮੈਨੂੰ ਤਾਂ ਬੁਰੇ ਲੱਗਦੇ ਚੋਰ ਚੋਰ ਕੋਈ ਨਹੀਂ ਭਾਈ ਰੱਬ ਨੇ ਦਿੱਤਾ ਸਾਰਾ ਕੁਛ ਆਪਣੇ ਹਾਂ
ਫਿਰ ਸਾਰਾ ਕੁਝ ਫਿਰ ਚੋਰੀ ਕਿਉਂ ਕਰਦਾ?
ਉਹ ਮੈਂ ਤੈਨੂੰ ਕਹੀ ਤਾਂ ਜਾਨਾ ਸੀ ਨੇ ਕਿੱਥੇ ਖੋਲਿਆ ਟਰਾਂਸਫਾਰਮ ਮੈਂ ਤਾਂ ਊਈਂ- ਮੈਂ ਤਾਂ ਲੱਤਾਂ ਕੰਮਦੇ ਨੇ ਖੜੇ ਦੀਆਂ
ਓਏ ਮ- ਮਿੰਟ ਚ ਅੱਖਾਂ 'ਚ ਘੱਟਾ ਪੈ ਜਾਣਾ ਹੁਣ ਤਾਂ ਤੂੰ ਮੰਨਿਆ ਮੇਰੇ ਕੋਲੇ ਆਖੇ ਪਾਰਟੀ ਕਰਨੀ ਸੀ
ਓਏ ਪਾਰਟੀ ਕੱਟ ਗਈ ਤੀ ਸਾਡੀ ਪੈਸੇ ਕੱਟ ਗਏ ਤੇ ਉਹ ਮੁੰਡੇ ਚੜ ਗਏ ਕਹਿੰਦੇ ਖੋਲਾਂਗੇ ਮੈਂ ਖੋਲੋ ਭਾਈ ਦੇਖੀ ਜਾਓ
ਬੰਦ ਦੇਖ ਜੇ ਤਾਂ ਮੇਰੇ ਘਰੇ ਰਹਿਣਾ ਬਈ ਆਹ ਲੱਛਣ ਚ ਛੱਡਣੇ ਪੈਣਗੇ ਨਹੀਂ ਉੱਥੇ 200 ਰੁਪਏ ਚੱਕ ਤੇ ਆਪਦਾ ਨਿਕਲਦਾ ਬਣ ਇੱਥੋਂ।
ਹਾਂ ਨਾ ਪਿੰਡ ਤਾਂ ਮੈਂ ਜਾਂਦਾ ਨਹੀਂ ਜੇ 10 ਦਿਨ ਹੋਰ ਨਹੀਂ ਜਾਂਦਾ ਪਿੰਡ ਤਾਂ ਇੱਥੇ ਹੀ ਰਿਹਾ।
ਪਰ ਮੇਰੇ ਕੋਲ ਲਾਂਭਾ ਨਾ ਆ ਜੇ।
ਨਹੀਂ ਆਉਂਦਾ ਲਾਂਭਾ ਤੈਨੂੰ ਅੱਗੇ ਤੋਂ ਲਾਂਭਾ ਆ ਗਿਆ ਮੈਂ ਆਪੀ ਵਗ ਜੂ ਭਾਈ ਆਪੀ ਲੰਘ ਜਾਂਗੇ ਆਪਾਂ ਹੈਂ। ਮੈਂ ਚੱਲ ਤੈਨੂੰ ਦੁਖੀ ਕਰਤਾ ਉਹ ਛੱਡਣਾ ਨੇ। ਮੇਰੇ ਸਾਲੇ ਨੂੰ ਦੱਤ ਕਿਹਨੇ ਦਿੱਤਾ ਉਹ
ਹੈਂ ਕਿਉਂ ਓਏ ਕਿੱਥੇ ਹੋ?
ਉਹ ਭਾਈਜਾਨ ਨਚਲਾ ਹੈਂ?
ਕਿਵੇਂ ਕਰੇਗਾ ਫਿਰ ਕਦੋਂ ਕਿ ਜਾਏਗਾ ਕਿਹੜੀ ਕਿ ਜਾਏਗਾ ਓਏ
ਮੈਂ ਤਾਂ ਜਾਂਦਾ ਨਹੀਂ ਮੇਰਾ ਛੜਾ ਕਰਤਾ ਤੂੰ ਮੈਂ ਖਵਾਤਾ ਇੰਨਾ ਹੈਂ?
ਕੀ ਖਵਾਤਾ ਤੈਂ?
ਮੈਂ ਗੱਲ ਸੁਣ ਲਓ ਮੇਰੀ ਤੁਸੀਂ ਮੈਂ ਤਾਂ ਅੱਡ ਹੋ ਜੂ ਭਾਈ ਮੇਰੀ ਇੰਨੀ ਕੁ ਜਗ੍ਹਾ ਵੱਢ ਦੋ ਕਲੀ ਪਾ ਕੇ ਬੈਠਾਂਗੇ ਇੱਥੇ।
ਓਏ ਅੱਡ ਹੁਣ ਨੂੰ ਤੇਰੇ ਕੀ ਨਾਂ ਬੋਲਦਾਗਾ?
ਨਾ ਬੋਲਦਾ ਮੇਰੇ ਸਾਲੇ ਸਾਰਾ ਕੁਝ ਤਾਂ ਮੈਂ ਕਮਾ ਕੇ ਦਿੱਤਾ ਹੈਂ? ਮੈਂ ਦੱਸ ਮੈਂ ਚੀਰੀ ਰਲਦਾ ਰਿਹਾ ਤੁਹਾਡੇ ਪਿੱਛੇ ਛੱਡ ਲਓ ਹੈਂ?
ਕੀ ਕਮਾਇਆ ਤੈਂ? ਉਹ ਪੈ 6 ਮਹੀਨੇ ਤੈਨੂੰ ਜੇਲ੍ਹ ਚੋਂ ਆਈ ਨੂੰ ਹੋਏ ਨੇ ਹਜੇ।
ਹਾਂ ਮੈਂ ਕੰਨੇ ਦਿੱਤਾ ਹੋ ਗਏ।
ਫਿਰ 6 ਮਹੀਨੇ ਚ ਕੀ ਬਣਾਤਾ ਤੈਂ ਤੇਰੇ ਆਉਣ ਤੋਂ ਪਹਿਲਾਂ ਦਾ ਸਾਰਾ ਕੁਝ ਹੀ ਬਣਿਆ ਹੋਇਆ ਜਿੰਨਾ ਕੁ ਬਣਿਆਗਾ
ਸਾਰਾ ਮੈਂ ਸਾਰਾ ਕੁਝ ਦਿੱਤਾ ਸੀ ਭਾਈ ਵਿਆਹ ਵੇਲੇ ਹੈਂ।
ਨਾ ਹੱਚ ਐ ਦੱਸ ਯਾਰ ਆਪਣਾ ਸਾਈਕਲ ਕਿੱਥੇ ਹੈਗਾ?
ਹਾਂ। ਕਿਹੜਾ ਸਾਈਕਲ?
ਜਿਹੜਾ ਕੱਲ ਲੈ ਕੇ ਗਿਆ ਸੀ ਤੂੰ ਖੇਤ ਗਣੀ ਨੂੰ।
ਸਾਈਕਲ ਉੱਥੇ ਹੀ ਖੜਾ ਹੋਊਗਾ ਮੈਨੂੰ ਤਾਂ ਕੀ ਪਤਾ ਛੱਡ ਲਾ ਮੈਨੂੰ ਮੈਨੂੰ ਨਹੀਂ ਪਤਾ ਸਾਈਕਲ ਚੁੱਕਦਾ ਕਿੱਥੇ ਫਿਰਦਾ ਹੂੰ ਹਾਂ ਫਿਰ ਉੱਥੇ ਚੱਕ ਲਿਆ ਹੋਊ ਕਿਸੇ ਨੇ।
ਲੈ ਕੇ ਤਾਂ ਤੂੰ ਗਿਆ ਸੀ।
ਮੈਨੂੰ ਤਾਂ ਕੀ ਪਤਾ। ਹਾਂ।
ਪਰਬੂ ਨੂੰ ਕੌਣ ਵੇਚ ਗਿਆ ਸੀ ਸਾਈਕਲ?
ਮੈਨੂੰ ਕਿਹਨੇ ਦੱਸਤਾ ਹਾਂ ਅੱਛੀ ਤਾਂ ਵੇਚਿਆ ਨਹੀਂ ਕੁਛ ਭਾਈ।
ਮੈਂ ਗਿਆ ਉਹਦੇ ਕੱਲ ਮੋਟਰਸਾਈਕਲ ਜਾਵਾ ਪਾਉਣ ਦੱਸਿਆ ਮੈਨੂੰ ਉਹਨੇ।
ਕੀ ਕਹਿੰਦਾ?
ਕਹਿੰਦਾ ਝੋਲੇ ਜਿਹੀ ਵਾਲਾ ਵੇਚ ਕੇ ਗਿਆ ਚਾਦਰੀ ਜੀ ਵਾਲਾ।
ਨਹੀਂ ਨਹੀਂ ਮੈਂ ਤਾਂ ਹਵਾ ਪਾਉਣ ਗਿਆ ਸੀ ਜਦੋਂ ਉੱਤੇ ਹਵਾ ਘੱਟ ਗਈ ਤੀ ਸਾਈਕਲ ਤੇ ਹੈਂ
ਤੇ ਵੇਚ ਕੇ ਕਿਉਂ ਆਇਆ? ਪੈਸੇ ਕਿੰਨੇ ਲਏ ਆ ਤੂੰ?
ਪੈਸੇ 25 ਕੁ ਸੌ ਰੁਪਏ ਦਿੱਤਾ ਸੀ ਭਾਈ ਉਹਦਾ।
ਨਾ ਸਾਲਾ ਹਜੇ ਕਹਿੰਦਾ ਮੈਂ ਵੇਚ ਕੇ ਨਹੀਂ ਆਇਆ।
ਮੇਰਾ ਛੜਾ ਵੇਚਿਆ ਥੋੜੀ ਆ ਫਿਰ ਉਹ ਪੈਂਚਰ ਹੋ ਗਿਆ ਤੇਰੇ ਉਹ ਟਾਇਰ ਪਾਊਗਾ ਕਹਿੰਦਾ।
ਨਾ ਫਿਰ 2500 ਦਾ ਹੋਰ ਕੀ ਕਰਾ ਕੇ ਬੀਮਾ ਕਰਾ ਕੇ ਆਇਆ ਤੂੰ?
ਟਾਇਰ ਪਾਉਣ ਵਾਲੇ ਕਾਠੀ ਪਵਾਉਣੀ ਹੈਂਡਲ ਹੁਣ ਤਾਂ ਸਾਰਾ ਤਾਂ ਖੜਾ ਪਿਆ ਮੇਰੇ ਛਾਲੇ ਉਹ ਹੈਂ।
ਚੱਲ ਤੂੰ ਤਾਂ ਛੱਡ ਸਾਈਕਲ ਜਿਹੜਾ ਤੂੰ ਵੇਚਣ ਵਾਲਾ ਵੇਚਿਆ ਦੁਬਾਰੇ ਲਈ ਚੱਲ ਕੋਈ ਨਾ ਪੈਸੇ ਦੇ ਕੇ ਉਹਨੂੰ ਸਾਈਕਲ ਘਰੇ ਆਵੇ ਹੱਥ ਨੂੰ ਆਪਣੇ।
ਚੱਟ ਮਰਵਾਤੀ ਤੂੰ ਤਾਂ ਕੋਈ ਨਹੀਂ ਚਾਹੇ ਤੇ ਵੀ ਖੜਾ ਲਿਓ।
ਜਿਹੜੇ ਤੂੰ ਮੁੰਡੇ ਟਰਾਂਸਫਾਰਮ ਤੇ ਚੜ੍ਹਨੇ ਕਿਉਂ ਚੜ੍ਹਨੇ ਸ਼ਰਮ ਸੁਰਮ ਹੈ ਹੀ ਨਹੀਂ ਓਏ।
ਓਏ ਤੈਨੂੰ ਦੱਸੀ ਤਾਂ ਜਾਨਾ ਹੋ ਮੈਂ ਹੱਥ ਬਣਾ ਲਓ ਮੈਂ ਤੈਨੂੰ ਦੱਸ ਤਾਂ ਦਿੱਤਾ ਹੋ ਭਾਈ ਮੈਂ ਪੈਸੇ ਘੱਟ ਗਏ ਤੇ ਉਹ ਕਦੇ ਤਾਰਾ ਪਰ ਖੋਲਾਂ ਕੀ ਕਹਿੰਦੇ ਹੁੰਦੇ ਨੇ ਉਹਨੂੰ ਮੈਂ ਖੋਲ ਲਓ ਭਾਈ ਤੁਸੀਂ ਅੱਜ ਤੱਕ ਮੈਂ ਆ ਜਾਂਦੀ।
ਜੇ ਲਾਈਟ ਆ ਜਾਂਦੀ ਤਾਰਾਂ 'ਚ।
ਨਾ ਨਾ ਲਾਈਟ ਤਾਂ ਚਿਰੇ ਕੱਟੀ ਦੀ ਪਹਿਲਾਂ। ਕੱਟ ਕੇ ਚੜਾਈ ਤੀ ਫੇਰ ਚੜਾਈ ਤੀ ਮੈਂ ਮੈਂ ਪਹਿਲਾ ਪੁੱਲਾ ਕੋਈ ਨਹੀਂ ਤਾਂ ਪਹਿਲੀ ਵਾਰੀ ਪਾਈ ਤੇ
ਪਹਿਲਾਂ ਵੀ ਖੋਲਦਾ ਰਿਹਾ ਹੋਵੇਂਗਾ ਨਾ। ਚੱਲ ਐਂ ਕਰ ਚੰਗਾ ਉਹ ਕੱਖ ਪਾ ਜਾਂਗਾ ਪਸ਼ੂ ਨੂੰ ਵਗ ਜਾ ਖੜਾ ਉਹ
ਉਹ ਬਾਹਰ ਜਾ ਤੂੰ ਮੇਰੇ ਮੱਥੇ ਨਾ ਲੱਗ ਭਾਈ ਤੂੰ ਵਗ ਜਾ ਓਏ ਤੂੰ ਉਹਨੂੰ ਕਿਉਂ ਥੜੀ ਜੰਨਾ ਉਹ ਮੁਰਗਾ ਕੱਚੀ ਅੱਜ ਫੇਰ ਤਰਾਂਗ ਉੱਤੇ।
ਇਹ 'ਚ ਕੀ ਆ? ਭਾਵੇਂ ਇਹਦਾ ਝੋਲੇ ਜੀ ਰੱਖਦਾ ਮੁਰਗਾ।
ਥੋੜੇ ਚਿਰਾ ਰੱਖਦੇ ਆ।
ਚੱਲ ਚੰਗਾ ਪਸ਼ੂ ਜੇ ਬੰਨ ਦੇ ਸੰਨੀਰ ਲਾ ਕੇ ਫਿਰ। ਕਰ ਲਿਆ ਕਰੂ ਕੰਮ।
ਔਰ ਵੀ ਕਤਲ ਮਰਵਾ ਤਾ
ਆ ਘੁੱਬ ਜਾ ਵਾਲੀ ਕੱਢਿਆ ਬੈਠੂ ਹੀ ਜੋਏ
ਲੜਾਈ ਪਾਈ ਤੇ ਤੇ
ਇਹ ਵੀ ਜ਼ਿਆਦੇ ਵੈਲੀ ਜਾ ਬਣਦਾ ਸੀ ਹੁਣ ਲੋਟ ਆਇਆ ਆਪਣੇ ਵੀ ਉਵੇਂ ਹੀ ਕੰਮ ਲਿਆ ਕਰਾਂਗੇ ਹੁਣ। ਚੱਜ ਨਾਲ ਲਾ ਦੀ ਚੰਗਾ ਸੰਨੀ ਜੀ।
ਚੰਗਾ ਚੰਗਾ ਕਰਦਾ ਕੰਮ ਤੂੰ
ਤੂੰ ਚਾਹ ਬਣਾਣੀ ਅੰਦਰ ਕੀ ਕਰਦੀ ਆ ਬੈਠੀ?
ਖੜੇ ਕਰਦੇ
ਹਾਂ।
ਇਹ ਕਿੱਥੇ ਰਹਿ ਗਈ ਓਹੋ ਦਮ ਚੜ ਗਿਆ ਭਾਈ ਹੋ ਠੀਕ ਹੋ ਜੀ ਔਰ ਸੁਣਾਓ ਠੀਕ ਹੋ ਆ ਦੇਖ ਨੂੰ ਕੀ ਹੋਗਾ ਮਰਾੜੀ ਲਾਉਣੇ ਨੂੰ
ਆ ਜਾ ਭਾਈ ਆ ਜਾ। ਠੀਕ ਆ ਠੀਕ ਆ ਵਧੀਆ। ਮਰਾੜੀ ਵਾਲੇ ਨੂੰ ਅੰਦਰੋਂ ਮਾਰ ਬੋਲ। ਅੰਦਰੋਂ ਬੋਲ ਮਾਰੋ।
ਹਾਂ ਆ ਜਾਓ ਜੀ ਅੱਛਾ ਬੱਚਾ ਮੈਨੂੰ ਲੱਗਾ ਕਿ ਕਿਆ ਭਾਈ ਹੋ ਠੀਕ ਹੋ ਜੀ ਆ ਦੇਖੋ ਤੇ ਹਵਾ ਪਊਗੀ ਤੇ ਕੀ ਪਊਗਾ ਤੇ।
ਹਾਂਜੀ ਹਾਂ ਵਧੀਆ।